ਅਸਲ ਦੇ ਵਿੱਚ ਅਨਫੋਰਚੂਨੇਟ ਪਾਰਟ ਹੈਗਾ ਕਿ ਜਿਹੜੀ ਸਾਡੀ ਲੀਡਰਸ਼ਿਪ ਹੈਗੀ ਪੰਜਾਬ ਦੀ, ਉਹਨਾਂ ਦਾ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ। ਉਹ ਸਿਰਫ ਤਾਕਤ ਦੇ ਆਲੇ ਦੁਆਲੇ ਘੁੰਮਦੇ, ਜਦੋਂ ਤਾਕਤ 'ਚ ਆ ਜਾਂਦੇ ਆ, ਉਹ 5 ਸਾਲ ਆਪਣੇ ਗੱਡੀਆਂ ਗੁੱਡੀਆਂ ਭਜਾ ਕੇ ਜੋ ਉਹਨਾਂ ਨੇ ਕਰਨਾ ਹੁੰਦਾ ਉਹ ਕਰ ਲੈਂਦੇ ਆ, ਮੁੜ ਕੇ ਦੂਸਰੇ ਪਾਸੇ ਬਹਿ ਜਾਂਦੇ ਆ। ਫਿਰ ਦੂਸਰਿਆਂ ਦੀ ਵਾਰੀ ਆ ਜਾਂਦੀ ਹੈ। ਉਹ ਟੌਹੜਾ ਸਾਹਿਬ ਵਾਲੀ ਗੱਲ ਤਾਂ ਮੈਨੂੰ ਅਜੇ ਵੀ ਬਹੁਤ ਚੰਗੀ ਲੱਗਦੀ ਵੀ ਇੱਕ ਲੁੱਟ ਕੇ ਜਾ ਰਿਹਾ, ਦੂਸਰੇ ਲੁੱਟਣ ਲਈ ਆ ਰਹੇ ਆ।
e-Mission Punjabi.
ਗੱਲ ਕਰਨ ਲੱਗੇ ਹਾਂ ਚੋਣ ਜ਼ਾਬਤੇ ਦੇ ਵਰ੍ਹੇ ਦੀ। ਕਹਿਣ ਦਾ ਭਾਵ ਕਿ ਜਿਹੜਾ ਨਵਾਂ ਸਾਲ ਚੜ੍ਹਿਆ ਹੈ ਤੇ ਇਸ ਸਾਲ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਕਰੀਬ ਲੱਗ ਜਾਣਾ ਹੈ। ਆਖਰੀ ਮਹੀਨਿਆਂ ਦੇ ਵਿੱਚ ਕਿੰਨੇ ਮਹੀਨੇ ਰਹਿ ਗਏ ਨੇ ਸਰਕਾਰ ਦੇ ਫੁੱਲ ਫਲੈਸ਼ ਦੇ ਵਿੱਚ ਪੂਰੀ ਤਰ੍ਹਾਂ ਆਜ਼ਾਦਾਨਾ ਤੌਰ ਤੇ ਲੋਕਤੰਤਰ ਦੇ ਲਿਹਾਜ਼ ਤੋਂ ਕੰਮ ਕਰਨ ਦੇ, ਤੇ ਅਜਿਹੇ ਦੌਰਾਨ ਸਰਕਾਰ ਦੀ ਲੋਕਾਂ ਪ੍ਰਤੀ ਕੀ ਜਵਾਬਦੇਹੀ ਹੈ ਜਾਂ ਸਰਕਾਰ ਦਾ ਲੋਕਾਂ ਪ੍ਰਤੀ ਵਿਵਹਾਰ, ਤੇ ਦੂਜੇ ਬੰਨੇ ਸਰਕਾਰ ਤੇ ਲੋਕਾਂ ਦੇ ਵਿੱਚ ਕੜੀ ਦਾ ਜਿਹੜਾ ਕੰਮ ਕਰਦਾ ਹੈ ਉਹ ਮੀਡੀਆ, ਪ੍ਰੈਸ ਤੇ ਵਿਰੋਧੀ ਧਿਰਾਂ, ਅਜਿਹਾ ਸਾਰਾ ਜਿਹੜਾ ਮਾਮਲਾ ਚੋਣ ਜ਼ਾਬਤੇ ਦੇ ਇਰਦ ਗਿਰਦ ਵੇਖਿਆ ਜਾਂਦਾ ਹੈ। ਖੈਰ, ਇਸ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਚੈਨਲ ਦੇ ਇਸ ਮੰਚ ਉੱਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, welcome ਜੀ।
Thank you ਜੀ।
ਡਾਕਟਰ ਸਾਹਿਬ, ਨਵਾਂ ਸਾਲ ਚੜ੍ਹ ਗਿਆ ਹੈ ਤੇ ਤਰੀਕ ਅੱਗੇ ਵਧਣੀ ਸ਼ੁਰੂ ਹੋ ਗਈ ਹੈ ਤੇ ਅਖੀਰਲੇ ਦਿਨਾਂ ਦੇ ਵਿੱਚ, ਅਖੀਰਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗ ਜਾਣਾ ਹੈ। ਕਿਵੇਂ ਦੇਖਾਂਗੇ ਸਰਕਾਰ ਦਾ ਲੋਕਾਂ ਪ੍ਰਤੀ ਵਿਵਹਾਰ, ਜਵਾਬਦੇਹੀ ਤੇ ਇਹਦੇ ਵਿੱਚ ਖੜ੍ਹਾ ਹੈ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ, ਕਹਿਣ ਦਾ ਭਾਵ ਕਿ ਸਰਕਾਰ ਤੇ ਲੋਕਾਂ ਦੇ ਵਿੱਚ ਕੜੀ, ਉਹ ਮੀਡੀਆ? ਜੀ ਡਾਕਟਰ ਸਾਹਿਬ।
ਆਪ ਸਭ ਨੂੰ ਪਤਾ ਹੈ ਕਿ ਅੱਜ ਤੋਂ ਤਕਰੀਬਨ 4 ਸਾਲ ਪਹਿਲੋਂ 2022 ਦੇ ਵਿੱਚ ਜਦੋਂ ਸਰਕਾਰ ਆਈ ਸੀਗੀ ਤੇ ਕਿੰਨੇ ਵੱਡੇ ਜੋਸ਼ ਖਰੋਸ਼ ਤੇ ਕਿੰਨੀ ਵੱਡੀ ਤਾਕਤ ਦੇ ਨਾਲ ਪੰਜਾਬ ਦੇ ਲੋਕਾਂ ਨੇ ਜਿਹੜਾ ਸੀ ਰਵਾਇਤੀ ਪਾਰਟੀਆਂ ਨੂੰ ਲਾਂਭੇ ਕਰਕੇ, ਔਰ ਰਵਾਇਤੀ ਪਾਰਟੀਆਂ ਦੇ ਵੱਡੇ ਵੱਡੇ ਜਿਹੜੇ ਸਤੰਭ ਸੀਗੇ, ਜਿਨ੍ਹਾਂ 'ਚ ਪੁਰਾਣੇ ਮੁੱਖ ਮੰਤਰੀ ਸੀ, ਉਪ ਮੁੱਖ ਮੰਤਰੀ ਸੀ, ਕਈ ਹੋਰ ਵੱਡੇ ਜਿਹੜੇ ਆਪਣੇ ਆਪ ਨੂੰ ਮਤਲਬ ਕਹਿ ਦਈਏ ਕਿ ਮਤਲਬ ਲਾਰਜਰ ਦੈਨ ਸਾਈਜ਼ ਲੀਡਰ ਸਮਝਦੇ ਸੀ, ਉਹਨਾਂ ਨੂੰ ਲਾਂਭੇ ਕਰਕੇ ਆਮ ਘਰਾਂ ਦੇ ਜਿਹੜੇ ਲੋਕ ਸੀਗੇ ਉਹਨਾਂ ਤੋਂ ਹਰਾ ਕੇ ਤੇ ਬਿਲਕੁਲ ਹਾਸ਼ੀਏ ਤੇ ਲਿਆਂਦਾ ਔਰ ਇਹਨਾਂ ਨੂੰ ਬਹੁਤ ਵੱਡੀ ਤਾਕਤ ਦਿੱਤੀ।
ਜੀ।
92 ਮੈਂਬਰ ਦਿੱਤੇ, ਜਿਹੜੇ ਤੁਸੀਂ ਹਿਸਾਬ ਲਾਇਆ ਜਾਵੇ ਕਿ ਆਲਮੋਸਟ ਜਿਹੜਾ ਹੁੰਦਾ ਵਾ ਫੋਰਥ ਫਿਫਥ ਹੀ ਬਣ ਜਾਂਦਾ ਵਾ।
ਜੀ।
ਜਿਹੜਾ ਆਪੋਜੀਸ਼ਨ ਤਾਂ ਬਿਲਕੁਲ ਹੀ ਮਾਰਜਨਲਾਈਜ਼ ਹੋ ਗਈ। ਕਾਂਗਰਸ ਬੜੀ ਮੁਸ਼ਕਲ ਦੇ ਨਾਲ ਆਪੋਜੀਸ਼ਨ ਪਾਰਟੀ ਦਾ ਜਿਹੜਾ ਉਹਨੂੰ ਸਟੇਟਸ ਮਿਲਿਆ। ਅਕਾਲੀ ਦਲ ਦੇ ਕੋਲ ਸਿਰਫ ਤਿੰਨ ਬੰਦੇ ਹੀ ਆਏ, ਬੀਜੇਪੀ ਕੋਲ ਵੀ ਕੋਈ ਉਹਦੀ ਬਹੁਤ ਜ਼ਿਆਦਾ ਇੱਕ ਦੋ ਤੋਂ ਅੱਗੇ ਨਹੀਂ ਵੱਧ ਸਕੇ, ਬੀਐਸਪੀ ਉਸ ਪਾਸੇ ਵੱਲ ਨਹੀਂ ਗਈ। ਤੋ ਇੱਕ ਸਿੰਗਲ ਤਰਫਾ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ ਸੀ ਤਾਂ ਕਿ ਜਿਹੜੀ ਰਵਾਇਤੀ ਪਾਰਟੀਆਂ ਦੀ ਰਾਜਨੀਤੀ ਸੀਗੀ ਜਾਂ ਲੋਕ ਜਿੱਦਾਂ ਸਮਝਦੇ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਨੂੰ ਹਾਸ਼ੀਏ ਵਾਲੇ ਪਾਸੇ ਲੈ ਕੇ ਗਏ ਆ, ਪੰਜਾਬ ਦੇ ਵਿੱਚ ਰਾਜਨੀਤਿਕ ਜਿਹੜਾ ਕਿਰਦਾਰ ਸੀਗਾ ਉਹ ਬਹੁਤ ਥੱਲੇ ਲਿਆਂਦਾ ਗਿਆ, ਲੋਕਾਂ ਦੇ ਮਸਲਿਆਂ ਨੂੰ ਉਭਾਰਿਆ ਨਹੀਂ ਗਿਆ ਔਰ ਇਹਦੇ ਨਾਲ ਨਾਲ ਆਪਣੇ ਹੀ ਜਿਹੜੇ ਆਲੇ ਦੁਆਲੇ ਸਾਰੀ ਰਾਜਨੀਤੀ ਕਮਾਈ, ਚਾਹੇ ਉਹਨਾਂ ਦੇ ਆਪਣੇ ਟੱਬਰ ਸੀਗੇ, ਚਾਹੇ ਉਹਨਾਂ ਦੇ ਆਪਣੇ ਹੋਰ ਜਿਹੜੇ ਨੇੜੇ ਤੇੜੇ ਦੇ ਲੋਕ ਸੀ, ਉਹਨਾਂ ਤੱਕ ਹੀ ਸੀਮਿਤ ਰਿਹਾ।
ਜੀ।
ਤੇ ਇਸ ਕਰਕੇ ਸਰਕਾਰ ਤੋਂ ਬਹੁਤ ਵੱਡੀਆਂ ਆਸਾਂ ਸੀਗੀਆਂ।
ਜੀ।
ਔਰ ਜਿਹੜੇ ਪੰਜਾਬ ਦੇ ਢਾਂਚਾਗਤ ਮਸਲੇ ਸੀ, ਖਾਸ ਕਰਕੇ ਟੈਰਰਿਜ਼ਮ ਤੋਂ ਬਾਅਦ ਜਾਂ ਅੱਤਵਾਦ ਤੋਂ ਪਹਿਲੋਂ ਵਾਲੇ, ਉਹਦੇ ਕੀ ਕਾਰਨ ਸੀਗੇ ਜਾਂ ਕਿਉਂ ਪੰਜਾਬ ਹੌਲੀ ਹੌਲੀ ਇੱਕ ਚੰਗੀ ਸਟੇਟ ਹੁੰਦਿਆਂ ਹੋਇਆਂ ਹਾਸ਼ੀਏ ਵਾਲੇ ਪਾਸੇ ਵੱਲ ਧੱਕਿਆ ਗਿਆ ਸੀਗਾ। ਖੇਤੀ ਦਾ ਸੰਕਟ ਸੀਗਾ, ਬੇਰੁਜ਼ਗਾਰੀ ਦਾ ਸੰਕਟ ਸੀਗਾ, ਵਿੱਦਿਆ ਦਾ ਸੰਕਟ ਸੀਗਾ, ਸਿਹਤ ਦਾ ਸੰਕਟ ਸੀਗਾ, ਨਸ਼ਿਆਂ ਦਾ ਸੀਗਾ, ਗੁੰਡਾਗਰਦੀ ਦਾ ਬਹੁਤ ਵੱਡਾ ਆਲਮ ਸੀਗਾ, ਧੱਕੇਸ਼ਾਹੀ ਸੀਗੀ, ਖਾਨਦਾਨੀ ਰਾਜਨੀਤੀ ਸੀ, ਸਾਰੇ ਮਸਲੇ ਸੀਗੇ। ਤੇ ਉਹਨਾਂ ਨੂੰ ਲਾਂਭੇ ਕਰਕੇ ਤੇ ਇਹਨਾਂ ਨੂੰ ਲੈ ਕੇ ਆਏ। 4 ਸਾਲ ਇਹਨਾਂ ਦੇ ਲੰਘ ਗਏ ਆ, ਆਲਮੋਸਟ 80% ਜਿਹੜਾ ਇਹਨਾਂ ਦਾ ਸਮਾਂ ਸੀ ਉਹ ਬੀਤ ਗਿਆ ਹੈ ਔਰ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਮਸਲੇ ਅਜੇ ਵੀ ਉਸੇ ਤਰੀਕੇ ਨਾਲ ਖੜ੍ਹੇ ਆ। ਖਾਸ ਕਰਕੇ ਦੇਖਿਆ ਜਾਵੇ ਨਸ਼ੇ ਦਾ ਮਸਲਾ ਤਾਂ ਹੋਰ ਜ਼ਿਆਦਾ ਗੰਭੀਰ ਹੋਇਆ, ਰਿਸ਼ਵਤਖੋਰੀ ਵੀ ਜਿਹੜੀ ਦਿਖਦੀ ਆ ਪਰ ਜਿਹੜੀ ਕੋਈ ਕਿਸੇ ਪਾਸੇ ਠੀਕ ਹੋ ਰਿਹਾ, ਪਰ ਉਸੇ ਤਰੀਕੇ ਦੇ ਨਾਲ ਖੜ੍ਹੀ ਹੈਗੀ ਆ। ਔਰ ਇਸੇ ਹੀ ਤਰੀਕੇ ਦੇ ਨਾਲ ਜਿਹੜੀਆਂ ਵਿੱਦਿਆ ਦਾ ਵੀ ਬਹੁਤਾ ਜ਼ਿਆਦਾ ਸੁਧਾਰ ਕੀ ਹੋਣਾ ਸੀ, ਹੋਰ ਥੱਲੇ ਹੋਇਆ। ਵਿੱਦਿਆ ਆਲਮੋਸਟ ਪ੍ਰਾਈਵੇਟ ਪਲੇਅਰਾਂ ਨੂੰ ਦੇ ਦਿੱਤੀ ਗਈ ਉਹਦੇ ਵਿੱਚੋਂ। ਸਿਹਤ ਦਾ ਵੀ ਤੁਸੀਂ ਦੇਖ ਲਿਆ, ਕਿਉਂਕਿ ਇਹਨਾਂ ਨੇ ਜਿਹੜਾ ਆਮ ਆਦਮੀ ਕਲੀਨਿਕ ਬਾਰੇ ਕਿੰਨਾ ਰਾਮ ਰੌਲਾ ਸੀ, ਉਹ ਵੀ ਖਤਮ ਹੋ ਗਿਆ ਜਾਂ ਸਾਰਾ ਕੁਝ ਇਸ ਪਾਸੇ ਵੱਲ ਗਿਆ। ਜਿਸ ਤਰੀਕੇ ਨਾਲ ਰਜੀਮ ਨੂੰ ਚਲਾਇਆ ਪਿਛਲੇ 4 ਸਾਲ ਤੋਂ, ਖਾਸ ਕਰਕੇ ਪਿਛਲੇ ਸਾਲ ਡੇਢ ਸਾਲ ਤੋਂ ਜਦੋਂ ਇਹ ਆਮ ਆਦਮੀ ਪਾਰਟੀ ਦਿੱਲੀ ਤੋਂ ਹਾਰ ਗਈ ਆ, ਉਹ ਸਾਰਾ ਤਾਣਾ ਬਾਣਾ ਲਾਣਾ ਇੱਥੇ ਬੈਠਾ ਉਹ ਕੰਟਰੋਲ ਕਰ ਰਹੇ ਆ। MLA ਦੀ ਆਪਣੀ ਕੋਈ ਪੋਲੀਟੀਕਲ ਇਸ ਕਿਸਮ ਦੀ ਐਂਟੀਟੀ ਨਹੀਂ ਬਣੀ, ਮੰਤਰੀ ਵੀ ਉਸ ਤਰੀਕੇ ਨਾਲ ਖੁੱਲ੍ਹ ਕੇ ਕੋਈ ਕੰਮ ਜਾਂ ਉਸ ਤਰੀਕੇ ਦੀ ਕੋਈ ਸਟੇਟਮੈਂਟ ਨਹੀਂ ਦੇ ਰਹੇ, ਲੋਕਾਂ ਨਾਲ ਲਿੰਕੇਜ ਕੋਈ ਨਹੀਂ ਹੈ। ਸਰਕਾਰ ਬਾਰ-ਬਾਰ ਚੋਣਾਂ ਹਾਰਦੀ ਆ। ਭਗਵੰਤ ਸਿੰਘ ਮਾਨ ਨੇ ਜਦੋਂ ਇਹਨੇ ਮੁੱਖ ਮੰਤਰੀ ਬਣਿਆ ਸੀ, ਪਹਿਲੀ ਵਾਰੀ ਸੀਟ ਦੇ ਉੱਤੇ ਇਹ ਪਾਰਟੀ ਹਾਰ ਗਈ ਸੀਗੀ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਿਹੜੀਆਂ ਆਪਣੀਆਂ ਹੋਰ ਸੀਗੀਆਂ ਅਸੈਂਬਲੀ ਦੇ ਵਿੱਚ, ਬਾਈ ਇਲੈਕਸ਼ਨ ਦੇ ਵਿੱਚ ਤਾਂ ਚਲੋ ਹੁੰਦਾ ਹੀ ਹੁੰਦਾ, ਮਿਊਨਿਸਪਲ ਕਮੇਟੀਆਂ 'ਚ ਬੜੀ ਬੁਰੀ ਤਰ੍ਹਾਂ ਹਾਰੀ ਆ, ਵੱਡੀਆਂ ਸ਼ਹਿਰਾਂ ਦੇ ਵਿੱਚ। ਲੋਕ ਸਭਾ ਦੇ ਵਿੱਚ 13 ਦੀ 13 ਦੀ ਗੱਲ ਕਰਦੇ ਸੀ, ਉੱਥੇ ਬਹੁਤ ਬੁਰੀ ਤਰ੍ਹਾਂ ਇਹਨਾਂ ਦੀ ਜਿਹੜੀ ਹੈਗੀ ਸ਼ਿਕਸਤ ਮਿਲੀ ਆ। ਔਰ ਸਾਰਾ ਕੁਝ ਤਾਣਾ ਬਾਣਾ ਜਿਹੜਾ ਹੈਗਾ ਦਿਨੋਂ ਦਿਨ ਵਿਗੜਦਾ ਜਾ ਰਿਹਾ। ਸਲੋਗਨ ਆ ਰਿਹਾ ਯੁੱਧ ਨਸ਼ਿਆਂ ਵਿਰੁੱਧ ਦਾ, ਯੁੱਧ ਅਜੇ ਵੀ ਮਤਲਬ ਨਸ਼ੇ ਉਸ ਤਰੀਕੇ ਨਾਲ ਚੱਲੇ ਜਾਂਦੇ ਆ। ਇਸੇ ਤਰੀਕੇ ਨਾਲ ਕਰਪਸ਼ਨ ਦੀ ਗੱਲ ਕਰਦੇ ਆ, ਵੱਡੇ ਵੱਡੇ ਇਹਨਾਂ ਦੇ ਨੱਕ ਥੱਲੇ ਬੈਠੇ ਵੱਡੇ ਵੱਡੇ ਅਫਸਰ ਜਿਹੜੇ ਨੋ ਰਾਜਨੀਤੀ ਉਹਨਾਂ ਕੋਲ ਇਹਨਾਂ ਨੇ ਸਾਰਾ ਉਸ ਤਰੀਕੇ ਨਾਲ ਨਿੱਘ ਰਿਹਾ ਹੈ। ਕਿਸਾਨੀ ਮੁੱਦੇ ਉਸੇ ਦੇ ਉਸੇ ਤਰੀਕੇ ਨਾਲ ਖੜ੍ਹੇ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਵਾਰੀ ਜਿਹੜਾ ਹੜ੍ਹ ਆਏ ਸੀ ਉਹਨਾਂ 'ਚ ਕਿੱਡਾ ਵੱਡਾ ਨੁਕਸਾਨ ਹੋਇਆ। ਕਹਿਣ ਤੋਂ ਭਾਵ ਹੈ ਕਿ ਜੋ ਸਰਕਾਰ ਤੋਂ ਜਿੰਨੀ ਆਸ ਸੀਗੀ ਉਸ ਤਰੀਕੇ ਨਾਲ ਸਰਕਾਰ ਨੇ ਇਹ ਕੰਮ ਨਹੀਂ ਕੀਤਾ। ਦੂਸਰਾ ਪਾਸਾ ਜੀ ਸਰਕਾਰ ਕਹਿ ਰਹੀ ਸੀ ਵੀ ਅਸੀਂ ਜਿਹੜੀ ਇੱਕ ਸਟਰਗਲ ਦੇ ਵਿੱਚੋਂ ਆਏ ਹਾਂ, ਮੂਵਮੈਂਟ ਚੋਂ ਆਏ ਹਾਂ, ਰਾਈਟ ਟੂ ਇਨਫੋਰਮੇਸ਼ਨ ਜਿਹੜੀ ਹੈਗੀ ਸੀਗੀ ਉਹਦੇ ਵਿੱਚ ਜਿਹੜੇ ਇਨਫੋਰਮੇਸ਼ਨ ਦੇ ਬੇਸ ਤੇ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਸਵਰਾਜ ਦੀ ਗੱਲ ਕਰਦੇ ਸੀਗੇ, ਓਪਨਨੈਸ ਦੀ ਗੱਲ ਕਰਦੇ ਸੀ, ਪੋਲੀਟੀਕਲ ਫਰੀਡਮ ਦੀ ਗੱਲ ਕਰਦੇ ਸੀਗੇ, ਵਿਰੋਧੀਆਂ ਨੂੰ ਜਿਹੜਾ ਹੈਗਾ ਸੀਗਾ, ਖਾਸ ਕਰਕੇ ਉਹਨਾਂ ਨੂੰ ਸਪੇਸ ਦੇਣ ਦੀ ਗੱਲ ਕਰਦੇ ਸੀਗੇ। ਪਰ ਦੇਖਿਆ ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਦਾ ਰਵੱਈਆ ਜਿਹੜਾ ਹੈਗਾ ਬਿਲਕੁਲ ਜੋ ਕਹਿੰਦੇ ਸੀ ਉਹਦੇ ਬਿਲਕੁਲ ਉਲਟ ਹੋਇਆ। ਹੁਣ ਇਹ ਨਹੀਂ ਕਿ ਸਿਰਫ ਮੁੱਖ ਮੰਤਰੀ ਜੋ ਕਹਿੰਦਾ ਸੀ, ਜੋ ਪਾਰਟੀ ਕਹਿੰਦੀ ਸੀ, ਬਿਲਕੁਲ ਦੂਸਰੇ ਪਾਸੇ ਵੱਲ ਗਿਆ। ਉਹ ਕਰੈਕਟਰ ਵਾਲੇ ਬੰਦਿਆਂ ਨੂੰ ਪਾਰਟੀ ਦੇ ਵਿੱਚ ਲਿਆਂਦਾ ਗਿਆ। ਸਿਰਫ ਸੀਟਾਂ ਜਿੱਤਣ ਵਾਸਤੇ ਇਹਨਾਂ ਨੇ ਹਰ ਸਮਝੌਤੇ ਕੀਤੇ ਆ, ਜਿਨ੍ਹਾਂ ਬਾਰੇ ਇਹਨਾਂ ਨੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਸੀ ਜਾਂ ਜਿਨ੍ਹਾਂ ਨੂੰ ਹਰਾਇਆ ਸੀਗਾ, ਮੁੜ ਕੇ ਇੱਕ ਬਾਈ ਇਲੈਕਸ਼ਨ ਜਿੱਤਣ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ। ਰਾਜ ਸਭਾ ਦੇ ਵਿੱਚ ਕਿਹੜੇ ਮੈਂਬਰ ਭੇਜੇ ਆ ਜਿਨ੍ਹਾਂ ਦਾ ਨਾ ਪੰਜਾਬ ਨਾਲ ਸਿੱਧੇ ਤੌਰ ਤੇ ਕੋਈ ਸੰਬੰਧ ਹੈਗਾ, ਨਾ ਲੋਕਾਂ ਨਾਲ ਸੰਬੰਧ ਆ, ਨਾ ਕਿਸਾਨੀ ਨਾਲ ਸੰਬੰਧ ਆ, ਨਾ ਦਲਿਤ ਭਾਈਚਾਰੇ ਨਾਲ ਸੰਬੰਧ ਹੈਗਾ ਵਾ। ਉਹ ਸਾਰੇ ਕਾਰਪੋਰੇਟ ਵਰਲਡ ਦੇ ਲੋਕ ਤੁਸੀਂ ਅਗਲੇ ਪਾਸੇ ਲੈਣ ਦਿੱਤੇ। ਦਿੱਲੀ ਵਾਲੇ ਜਿਹੜੇ ਆਪਣੇ ਆਪ ਨੂੰ ਬਹੁਤ ਸੁਪਰ ਜਿਹੜਾ ਹੈਗਾ ਰੂਲਰ ਸਮਝਦੇ ਆ, ਉਹੀ ਸਾਰਾ ਰੂਲ ਕਰਦੇ ਆ। ਬਿਊਰੋਕ੍ਰੇਸੀ ਸਾਰੀ ਉਹਨਾਂ ਦੇ ਥੱਲੇ ਹੈਗੀ। ਪਾਲਿਸੀ ਉੱਥੋਂ ਬਣ ਕੇ ਆਉਂਦੀ ਆ, ਨਸ਼ਿਆਂ ਦੀ ਪਾਲਿਸੀ ਉੱਥੋਂ ਬਣੀ ਸੀਗੀ, ਜਾਂ ਜਿੰਨੀਆਂ ਵੀ ਸਾਰੀਆਂ ਪਾਲਿਸੀਆਂ ਜਾਂ ਉਹ ਇੱਥੇ ਬੈਠੇ ਆ, ਜਾਂ ਜਿਸ ਤਰੀਕੇ ਉਹਨਾਂ ਨੂੰ ਸਲਾਮ ਵੱਜਦੀ ਆ, ਜਾਂ ਜਿਸ ਤਰੀਕੇ ਨਾਲ ਉਹ ਸਟੇਟਮੈਂਟਾਂ ਦਿੰਦੇ ਆ ਸਿਸੋਦੀਏ ਵਰਗੇ ਜਾਂ ਕੇਜਰੀਵਾਲ ਵਾਲੇ ਬੰਦੇ ਜਿਹੜੇ, ਜਿਨ੍ਹਾਂ ਦੀ ਕੋਈ ਇਸ ਵੇਲੇ ਜਿਹੜੀ ਕਨਸਟੀਟਿਊਸ਼ਨਲ ਜਿਹੜੀ ਸਟੇਟਸ ਨਹੀਂ ਹੈਗਾ, ਕਿਸ ਤਰੀਕੇ ਦੇ ਨਾਲ ਉਹ ਸਾਰਾ ਸਿਸਟਮ ਨੂੰ ਅਪਰੋਪਰੀਏਟ ਕਰ ਰਹੇ ਆ। ਔਰ ਜੇ ਉਹਦੇ ਬਾਰੇ ਕੋਈ ਸਵਾਲ ਉਠਾਉਂਦਾ ਵਾ ਤੇ ਉਹਨੂੰ ਬੜੀ ਕਈ ਕਿਸਮ ਦੇ ਉੱਤੇ ਕੇਸ ਵੀ ਹੁੰਦੇ। ਤੁਹਾਡੇ ਕਈ ਪੱਤਰਕਾਰਾਂ ਦੇ ਵੀ ਕੇਸ ਹੋਏ ਸੀਗੇ ਔਰ ਕਈ ਹੋਰ ਲੋਕ ਵੀ ਜਿਹੜੇ ਸੀ ਪਬਲਿਕ ਡੋਮੇਨ 'ਚ ਰਹਿਣ ਵਾਲੇ, ਉਹਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ। ਔਰ ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਜੋ ਕਿਸਾਨਾਂ ਦੇ ਨਾਲ ਕੀਤਾ ਗਿਆ ਜਾਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਅਸੀਂ ਰੈਵਨਿਊ ਜਨਰੇਟ ਕਰਾਂਗੇ, ਸਰਪਲਸ ਕਰਾਂਗੇ, ਅਸੀਂ ਗਵਰਨੈਂਸ ਠੀਕ ਕਰਾਂਗੇ, ਮੋਟੇ ਤੌਰ ਦੇ ਉੱਤੇ ਵੇਖਿਆ ਜਾਵੇ ਕਿ ਬਹੁਤਾ ਜਿੰਨੀ ਲੋਕਾਂ ਨੂੰ ਆਸ ਸੀ ਓਨਾ ਕੋਈ ਅਸਰ ਨਹੀਂ ਹੋਇਆ। ਤੇ ਹੁਣ ਇਹ ਅਖੀਰਲੇ ਸਾਲ ਦੇ ਵਿੱਚ ਐਂਟਰ ਕਰ ਗਏ ਆ। ਅਖੀਰਲੇ ਸਾਲ ਦੇ ਸ਼ੁਰੂ ਦੇ ਵਿੱਚ ਤੁਸੀਂ ਦੇਖੋ ਵੀ ਜਿਹੜੀ ਇੱਕ ਚੌਥਾ ਸਤੰਭ ਹੁੰਦਾ ਵਾ ਜਾਂ ਜਿਹੜੀ ਪੱਤਰਕਾਰਤਾ ਹੁੰਦੀ ਆ ਜਾਂ ਜਿਨ੍ਹਾਂ ਨੇ ਸਵਾਲ ਕਰਨੇ ਹੁੰਦੇ ਆ, ਜੇ ਤੁਹਾਨੂੰ ਸਵਾਲ ਕਰਦੇ ਆ ਤੇ ਤੁਸੀਂ ਉਹਨਾਂ ਦੇ ਉੱਤੇ ਪਰਚੇ ਕਰਨੇ ਸ਼ੁਰੂ ਕਰ ਦਿੰਦੇ ਜੋ, ਉਹਨਾਂ ਨੂੰ ਡਰਾਉਣ ਦੀ ਗੱਲ ਕਰਦੇ ਜੋ, ਤੁਸੀਂ ਸਾਰੇ ਸਟੇਟ ਨੂੰ ਪੁਲਿਸ ਸਟੇਟ ਬਣਾਉਣ ਡਏ ਜੋ। ਪੰਜਾਬ ਦੇ ਕਿਸੇ ਵੀ ਮੁੱਦੇ ਦੇ ਵਿੱਚ ਤੁਸੀਂ ਦੇਖੋ, ਸੀਏਏ ਦੇ ਮਾਮਲੇ ਦੇ ਵਿੱਚ ਸਾਰਾ ਪੰਜਾਬ ਇੱਕ ਪਾਸੇ ਸੀ, ਇਹਨਾਂ ਨੇ ਕੋਈ ਸਟੈਂਡ ਨਹੀਂ ਲਿਆ ਉਹਦੇ ਵਿੱਚੋਂ, ਜਾਂ 370 ਦੇ ਮਾਮਲੇ 'ਚ ਕੋਈ ਸਟੈਂਡ ਨਹੀਂ ਲਿਆ, ਰਾਦਰ ਸਪੋਰਟ ਕੀਤੀ ਉਸ ਤਰੀਕੇ ਦੇ ਨਾਲ। ਫੈਡਰਲਿਜ਼ਮ ਦੀ ਗੱਲ ਹੀ ਨਹੀਂ ਕਰਦੇ, ਸੈਂਟਰਲਾਈਜੇਸ਼ਨ, ਇਹ ਵੀ ਸੈਂਟਰਲਾਈਜੇਸ਼ਨ ਕਰਦੇ ਆ, ਉਹਨਾਂ ਨੂੰ ਸੈਂਟਰਲਾਈਜੇਸ਼ਨ ਕਰਨ ਡਏ ਆ। ਵਿਚਾਰਧਾਰਕ ਕੋਈ ਉਸ ਕਿਸਮ ਦੀ ਜਿਹੜੀ ਹੈਗੀ ਆ ਆਲਟਰਨੇਟਿਵ ਹੈ ਹੀ ਨਹੀਂਗਾ। ਕੁੱਲ ਮਿਲਾ ਕੇ ਵੇਖਿਆ ਜਾਵੇ ਇਹ ਸਾਰੇ 4 ਸਾਲ ਨੇ, ਜਿਹੜਾ ਆਉਣ ਵਾਲਾ ਸਾਲ ਹੈਗਾ ਜਾਂ ਜੋ ਉਹਨਾਂ ਦੀ ਕਾਰਗੁਜ਼ਾਰੀ ਹੈਗੀ ਆ, ਜਿੰਨੀਆਂ ਲੋਕਾਂ ਨੂੰ ਆਸਾਂ ਸੀਗੀਆਂ, ਉਮੀਦਾਂ ਸੀ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਸਪੋਰਟ ਕੀਤੀ ਸੀਗੀ, ਮੈਨੂੰ ਨਹੀਂ ਲੱਗਦਾ ਵੀ ਉਹਦੇ ਕਿਤੇ ਬਿਲਕੁਲ ਜਿਹੜਾ ਹੈਗਾ ਉਹ ਨੇੜੇ ਨੇੜੇ ਤੇ ਬਹੁਤ ਦੂਰ ਦੀ ਗੱਲ ਹੈਗੀ ਆ, ਬਹੁਤ ਦੂਰ ਹਾਸ਼ੀਏ ਤੇ ਬੈਠੇ ਆ। ਅਜੇ ਵੀ ਲੋਕਾਂ ਦੇ ਸਵਾਲ ਉਸੇ ਤਰੀਕੇ ਨਾਲ ਵੱਡੇ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਹੋਰ ਬਹੁਤ ਵੱਡੀਆਂ ਸਮੱਸਿਆ ਇਹਨਾਂ ਵਾਸਤੇ ਆਉਣਗੀਆਂ। ਇਹਨਾਂ ਦੀ ਪਿੰਡ 'ਚ ਵੜਨਾ ਔਖਾ ਹੋ ਜਾਊਗਾ। ਕੇਜਰੀਵਾਲ ਹੁਣ ਲੋਕਾਂ ਦੀ ਅੱਖਾਂ ਦਾ ਤਾਰਾ ਨਹੀਂ ਹੈ। ਸਿਸੋਦੀਆ ਹੁਣੀ ਜਿਹੜੇ ਹੈਗੇ ਜਿਸ ਕਿਸਮ ਦਾ ਭਾਸ਼ਣ ਦੇ ਰਹੇ ਆ, ਉਹ ਸਿੱਧੀ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਹੈਗੀ ਖਾਸ ਕਰਕੇ ਅਣਖ ਜਿਹੜੀ ਹੈਗੀ ਆ, ਉਹਦੇ ਉੱਤੇ ਵੀ ਸਵਾਲ ਖੜ੍ਹੇ ਕਰ ਰਹੇ ਆ। ਜਿਸ ਕਿਸਮ ਦੀ ਰਾਜਨੀਤੀ ਦੀ ਉਹ ਗੱਲ ਕਰਦੇ ਆ, ਜਿਸ ਕਿਸਮ ਦੀ ਤਾਕਤ ਨੂੰ ਜਿਹੜਾ ਹਥਿਆਉਣ ਦੀ ਉਹ ਗੱਲ ਕਰਦੇ ਆ, ਜਾਂ ਇਹ ਉਹਨਾਂ ਦੀ ਹੁਣ ਜਿਹੜੇ ਪ੍ਰੈਜ਼ੈਂਸ ਤੋਂ ਹੀ ਲੱਗਦਾ ਵੀ ਇਹ ਬੰਦੇ ਜਿਹੜੇ ਉਹਨਾਂ ਨੂੰ ਕਈ ਕਿਸਮ ਨਾਲ ਜਾਣਿਆ ਜਾਂਦਾ ਵਾ ਵੀ ਇਹ ਕੌਣ ਬੰਦੇ ਹੈਗੇ, ਕੀ ਇਹਨਾਂ ਦੀ ਕਿਰਦਾਰ ਹੈ, ਕਿ ਪੰਜਾਬ 'ਚ ਲੋਕ ਇੰਨੇ ਹੈ ਹੀ ਨਹੀਂ ਗੇ।
ਅਨਫੋਰਚੂਨੇਟ ਪਾਰਟ ਇਸ ਸਰਕਾਰ ਦਾ ਹੈਗਾ ਕਿ ਇਸ ਸਰਕਾਰ ਨੇ ਪੰਜਾਬ ਦੀ ਜਿਹੜੀ ਐਂਟੀਟੀ ਸੀ, ਪੰਜਾਬ ਦਾ ਜਿਹੜਾ ਇਤਿਹਾਸ ਸੀਗਾ ਜਾਂ ਪੰਜਾਬ ਦੀ ਜਿਹੜੀ ਸ਼ਾਨ ਸੀਗੀ ਜਾਂ ਪੰਜਾਬ ਦਾ ਖੜੇ ਹੋਣ ਵਾਲਾ ਜਿਹੜਾ ਇੱਕ ਮਾਦਾ ਸੀਗਾ, ਉਹਨੂੰ ਸਰੈਂਡਰ ਕੀਤਾ। ਔਰ ਸਰੈਂਡਰ ਉਹਨਾਂ ਲੋਕਾਂ ਦੇ ਨਾਲ ਕੋਲ ਕੀਤਾ ਵਾ ਜਿਨ੍ਹਾਂ ਦੀ ਮਨਸ਼ਾ, ਜਿਨ੍ਹਾਂ ਦੀ ਖਾਸ ਕਰਕੇ ਸੋਚ ਉਹ ਪ੍ਰੋ ਪੀਪਲ ਨਹੀਂ ਹੈਗੀ। ਉਹ ਪਾਵਰ ਨੂੰ ਸੈਂਟਰਲਾਈਜ਼ ਕਰਕੇ ਤੇ ਤਾਕਤ ਦੇ ਨਾਲ ਹੀ ਆਪਣਾ ਰੋਹਬ ਤੇ ਤਾਕਤ ਦੇ ਨਾਲ ਹੀ ਆਪਣੀ ਜਿਹੜੀ ਪੋਜੀਸ਼ਨ ਮੇਨਟੇਨ ਕਰਨਾ ਚਾਹੁੰਦੇ ਆ। ਤੇ ਇਸ ਕਰਕੇ ਜੇ ਨਵੀਂ ਇਲੈਕਸ਼ਨ ਹੋਊਗੀ ਤੇ ਇਹਨਾਂ ਨੂੰ ਬਹੁਤ ਵੱਡੀਆਂ ਚੈਲੰਜ ਆ, ਬਹੁਤ ਵੱਡੇ ਜਵਾਬ ਦੇਣੇ ਪੈਣਗੇ। ਜੋ ਇਹਨਾਂ ਵਾਅਦੇ ਕੀਤੇ ਸੀ, ਜੋ ਇਹਨਾਂ ਨੇ ਕੀਤਾ ਹੈਗਾ, ਜੋ ਉਹਨਾਂ ਨੇ ਅੱਜ ਤੱਕ ਜਿਹੜਾ ਹੈਗਾ ਉਹ ਅਚੀਵ ਕੀਤਾ ਹੈ। ਭਾਵੇਂ ਕੁਝ ਥੋੜੀ ਬਹੁਤੀ ਕਹਿ ਸਕਦੇ ਆ ਕਿ ਇਹਨਾਂ ਦੇ ਸਮੇਂ ਦੇ ਵਿੱਚ ਸੁਧਾਰ ਤੇ ਸਾਰੇ ਕਰਦੇ ਰਹੇ, ਅਕਾਲੀ ਵੀ ਕਰਦੇ ਰਹੇ, ਕਾਂਗਰਸੀ ਵੀ ਕਰਦੇ ਰਹੇ, ਪਰ ਜਿੰਨੀ ਆਸ ਇਹਨਾਂ ਕੋਲ ਸੀਗੀ ਇਹ ਉਹਦੇ ਤੇ ਮੇਰੇ ਹਿਸਾਬ ਨਾਲ ਵੀ ਇਹ 10, 15, 20% ਹੀ ਲੋਕਾਂ ਦੀ ਐਕਸਪੈਕਟੇਸ਼ਨ ਤੇ ਉਤਰਿਆ।
ਡਾਕਟਰ ਸਾਹਿਬ, ਤੁਸੀਂ ਇਹ ਸਰਕਾਰ ਦੇ ਇਰਦ ਗਿਰਦ ਇਹ ਸਾਰਾ ਮਾਮਲਾ ਲਿਆਂਦਾ, ਸਰਕਾਰ ਕਿੱਥੇ ਖੜੀ ਹੈ, ਸਰਕਾਰ ਦੇ ਵਾਅਦੇ ਜਾਂ ਸਰਕਾਰ ਨੂੰ ਕੀ ਕਰਨਾ ਚਾਹੀਦਾ ਸੀ ਤੇ ਕੀ ਕੁਝ ਕਰ ਸਕੀ। ਪਰ ਚੋਣ ਜ਼ਾਬਤੇ ਦੇ ਇਰਦ ਗਿਰਦ ਜੇਕਰ ਅਗਲੀ ਗੱਲ ਤੋਰੀਏ ਤਾਂ ਵਿਰੋਧੀ ਧਿਰਾਂ ਕਿੱਥੇ ਖੜੀਆਂ ਆਪਾਂ ਵੇਖ ਸਕਦੇ ਹਾਂ। ਜੇਕਰ ਆਖਰੀ ਵਰੇ ਦੀ ਗੱਲ ਕਰੀਏ ਚੋਣ ਜ਼ਾਬਤੇ ਦੇ ਇਰਦ ਗਿਰਦ ਅਗਲੀ।
ਵਿਰੋਧੀ ਧਿਰਾਂ ਦਾ ਵੀ ਉਹੀ ਵੱਡਾ ਕ੍ਰਾਈਸਿਸ ਹੈਗਾ। ਤੁਸੀਂ ਦੇਖੋ, ਅਕਾਲੀ ਦਲ ਬਿਲਕੁਲ ਆਪਣੇ ਮੱਕੜ ਜਾਲ 'ਚ ਫਸਿਆ ਪਿਆ ਹੈ। ਉਹ ਸ਼੍ਰੋਮਣੀ ਕਮੇਟੀ ਦੇ ਮਸਲੇ ਹੱਲ ਨਹੀਂ ਹੋ ਰਹੇ, ਜਥੇਦਾਰਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਧਾਰਮਿਕ ਇਸ਼ੂਆਂ ਦੇ ਆਲੇ ਦੁਆਲੇ ਘੁੰਮ ਰਿਹਾ, ਲੋਕਾਂ ਦੇ ਮੁੱਦੇ ਦੀ ਤਾਂ ਗੱਲ ਹੀ ਨਹੀਂ ਕਰ ਰਹੇ ਉਹਦੇ ਵਿੱਚੋਂ। ਇਹੀ ਅਨਫੋਰਚੂਨੇਟ ਹੈ ਨਾ ਕਿ ਜਿਹੜਾ ਕਿ ਵਿਰੋਧੀ ਧਿਰ ਦਾ ਰੋਲ ਹੋਣਾ ਹੁੰਦਾ ਉਹ ਤਾਂ ਹਾਸ਼ੀਏ। ਅਗਲੇ ਪਾਸੇ ਕਾਂਗਰਸ ਆ, ਕਾਂਗਰਸ ਦੀ ਆਪਣੀ ਖਿੱਚਾਤਾਣ ਕਿੱਦਾਂ ਦੀ ਆ, ਕੋਈ ਯੂਨੀਫਾਈਡ ਉਹਨਾਂ ਦੀ ਆਵਾਜ਼ ਹੈ ਹੀ ਨਹੀਂ ਗੀ। ਲੋਕ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਮੂਵਮੈਂਟ ਹੈ ਹੀ ਨਹੀਂ ਗੀ। ਉਹਨਾਂ ਦਾ ਨੈਸ਼ਨਲ ਲੀਡਰ ਕੁਛ ਕਹਿੰਦਾ ਵਾ, ਇੱਥੇ ਉਹ ਕੁਝ ਹੋਰ ਕਹੀ ਜਾਂਦੇ ਆ, ਇੱਕ ਦੂਜੇ ਦੇ ਦੀਆਂ ਲੱਤਾਂ ਖਿੱਚਣ ਦੇ ਉੱਤੇ ਆ। ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਆ ਬਿਨਾਂ ਜਿਹੜਾ ਹੈਗਾ ਮੈਜੋਰਟੀ ਲੈਣ ਦੇ ਨਾਲ। ਮੁੱਖ ਮੰਤਰੀ ਚੋਂ ਕੀ ਕੱਢ ਲੈਣਾ, ਪੰਜਾਬ ਏਜੰਡਾ ਕੀ ਉਹਨਾਂ ਕੋਲ? ਵੱਡੀ ਜ਼ਿੰਮੇਵਾਰੀ ਤਾਂ ਕਾਂਗਰਸ ਦੀ ਬਣਦੀ ਸੀ। ਕਾਂਗਰਸ ਨੂੰ ਲੋਕਾਂ ਨੇ ਬਹੁਤ ਵੱਡੀ ਸਪੋਰਟ ਦਿੱਤੀ। 2024 ਦੀਆਂ ਚੋਣਾਂ ਦੇ ਵਿੱਚ 7 ਜਿਹੜੇ ਹੈਗੇ ਕੈਂਡੀਡੇਟ ਸੀ ਉਹ ਕਾਂਗਰਸ ਪਾਰਟੀ ਦੇ ਜਿੱਤੇ, ਸਭ ਤੋਂ ਜ਼ਿਆਦਾ ਵੋਟ ਸ਼ੇਅਰ ਉਹਨਾਂ ਦਾ ਹੈਗਾ ਸੀਗਾ। ਜਿਹੜੇ ਕੋਰ ਇਸ਼ੂ ਸੀਗੇ, ਚਾਹੇ ਉਹ ਮੁਲਾਜ਼ਮਾਂ ਦਾ ਇਸ਼ੂ ਸੀਗਾ, ਚਾਹੇ ਉਹ ਜਿਹੜੇ ਪੈਨਸ਼ਨਰਾਂ ਦਾ ਇਸ਼ੂ ਬਹੁਤ ਵੱਡਾ, ਕਿਸਾਨਾਂ ਦਾ ਇਸ਼ੂ ਉਹਦੇ ਵਿੱਚੋਂ ਸੀਗਾ, ਜਾਂ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਸੀਗੇ, ਨਸ਼ਿਆਂ ਦਾ ਮੁੱਦਾ ਸੀਗਾ, ਜਾਂ ਇਸ ਸਰਕਾਰ ਦੀ ਕਾਰਗੁਜ਼ਾਰੀ ਦਾ ਮੁੱਦਾ ਸੀਗਾ, ਜਾਂ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਸਰਕਾਰ ਨੂੰ ਸਵਾਲ ਕਰਦੇ ਤੇ ਹੱਕ 'ਚ ਖੜੇ ਹੋਣ, ਕਿੱਥੇ ਹੈ ਲੀਡਰ? ਹੈ ਹੀ ਨਹੀਂ। ਪੰਜਾਬ ਅਨਫੋਰਚੂਨੇਟ ਪਾਰਟ ਹੈਗਾ ਕਿ ਪੰਜਾਬ 'ਚ ਲੀਡਰ ਤਾਂ ਬਹੁਤ ਬਣ ਗਏ ਪਰ ਲੀਡਰਸ਼ਿਪ ਕੁਆਲਿਟੀ ਨਹੀਂ ਹੈਗੀ ਜਿਹੜਾ ਲੋਕਾਂ ਨੂੰ ਐਕਸੈਪਟੇਬਲ ਹੋਵੇ। ਕ੍ਰੈਡੀਬਿਲਿਟੀ ਕਿੱਥੇ ਹੈ? ਕਾਂਗਰਸ ਦੇ ਲੀਡਰਾਂ ਬਾਰੇ ਵੀ ਲੋਕੀ ਕਈ ਕਿਸਮ ਦੇ ਜਿਹੜੇ ਹੈਗੇ ਸਵਾਲ ਖੜੇ ਕਰਦੇ ਆ ਉਹਨਾਂ ਦੀ ਕਿਰਦਾਰ ਬਾਰੇ। ਠੀਕ ਆ, ਮੀਡੀਆ 'ਚ ਪਹੁੰਚ ਕੇ ਹਾਊਸ ਦੇ ਵਿੱਚ ਬੋਲਿਆ, ਪਰ ਮਾਸ ਮੋਬਿਲਾਈਜੇਸ਼ਨ ਕਿੱਥੇ ਕਰਦੇ ਆ? ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਉਹ ਮਾਸ ਮੋਬਿਲਾਈਜ਼ ਕਰਦੇ, ਉਹ ਬਾਹਰ ਨਿਕਲਦੇ? ਉਹ ਵੀ ਕੰਫਰਟ ਦੀ ਰਾਜਨੀਤੀ ਦੇ ਵਿੱਚ ਹੀ ਫਸੇ ਪਏ ਆ।
ਬੀਜੇਪੀ ਆਪਣੀ ਰਾਜਨੀਤੀ ਕਰਨ ਡਈ ਆ, ਉਹਨੂੰ ਉਹ ਕਿਸ ਤਰੀਕੇ ਦੇ ਨਾਲ ਦਲਿਤ ਭਾਈਚਾਰੇ ਨੂੰ ਗੰਢ ਲਓ, ਨੌਨ ਜਿਹੜੇ ਹੈਗੇ ਖੇਤੀਬਾੜੀ ਉਹਨਾਂ ਦੇ ਪਾਸੇ, ਉਹ ਆਪਣੇ ਜੁਗਾੜ ਦੇ ਵਿੱਚ ਆ। ਪਰ ਜਿਹੜਾ ਕੋਰ ਇਸ਼ੂ ਹੈਗਾ, ਜਿਹੜੇ ਲੋਕਾਂ ਦੇ ਇਸ਼ੂ ਹੈ, ਮਨਰੇਗਾ ਦਾ ਕਿੱਡਾ ਵੱਡਾ ਇਸ਼ੂ ਸੀਗਾ, ਕਾਂਗਰਸ ਨੇ ਕਿੱਡੀ ਕੁ ਵੱਡੀ ਇਹਦੇ ਵਿੱਚ ਮੋਬਿਲਾਈਜੇਸ਼ਨ ਕੀਤੀ, ਕਿੰਨਾ ਸਮਾਂ ਹੋ ਗਿਆ, ਹੁਣ ਤੱਕ ਕੁਛ ਨਾ ਕੁਛ ਹੋਣਾ ਚਾਹੀਦਾ ਸੀ, ਮਤੇ ਪਾਸ ਥੋੜ੍ਹਾ ਕੁਛ ਨਾ ਕੁਛ ਹੁੰਦਾ। ਇਸੇ ਤਰੀਕੇ ਦੇ ਨਾਲ ਜਿਹੜੇ ਹੋਰ ਸਾਰੇ ਜਿਸ ਤਰੀਕੇ ਨਾਲ ਚੰਡੀਗੜ੍ਹ ਦਾ ਮਸਲਾ ਸੀ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਇਹ ਕਿੱਥੇ ਬੈਠੇ ਆ? ਅਸਲ ਦੇ ਵਿੱਚ ਅਨਫੋਰਚੂਨੇਟ ਪਾਰਟ ਹੈਗਾ ਕਿ ਜਿਹੜੀ ਸਾਡੀ ਲੀਡਰਸ਼ਿਪ ਹੈਗੀ ਪੰਜਾਬ ਦੀ, ਉਹਨਾਂ ਦਾ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ। ਉਹ ਸਿਰਫ ਤਾਕਤ ਦੇ ਆਲੇ ਦੁਆਲੇ ਘੁੰਮਦੇ, ਜਦੋਂ ਤਾਕਤ 'ਚ ਆ ਜਾਂਦੇ ਆ, ਉਹ 5 ਸਾਲ ਆਪਣੇ ਗੱਡੀਆਂ ਗੁੱਡੀਆਂ ਭਜਾ ਕੇ ਜੋ ਉਹਨਾਂ ਨੇ ਕਰਨਾ ਹੁੰਦਾ ਉਹ ਕਰ ਲੈਂਦੇ ਆ, ਮੁੜ ਕੇ ਦੂਸਰੇ ਪਾਸੇ ਬਹਿ ਜਾਂਦੇ ਆ। ਫਿਰ ਦੂਸਰਿਆਂ ਦੀ ਵਾਰੀ ਆ ਜਾਂਦੀ ਆ। ਉਹ ਟੌਹੜਾ ਸਾਹਿਬ ਵਾਲੀ ਗੱਲ ਤਾਂ ਮੈਨੂੰ ਅਜੇ ਵੀ ਬਹੁਤ ਚੰਗੀ ਲੱਗਦੀ ਵੀ ਇੱਕ ਲੁੱਟ ਕੇ ਜਾ ਰਿਹਾ, ਦੂਸਰੇ ਲੁੱਟਣ ਲਈ ਆ ਰਹੇ ਆ। ਉਹ ਤੇ ਇਹ ਵੇਖਣ ਡਿਆ ਮੇਰੀ ਸਰਕਾਰ ਬਣ ਲੈਣ ਦੇ। ਕੋਈ ਕਹਿੰਦਾ 500 ਕਰੋੜ ਦੇ ਨਾਲ ਜਿਹੜਾ ਹੈਗਾ ਸੀ ਮੁੱਖ ਮੰਤਰੀ ਬਣਦਾ ਵਾ, ਕੋਈ ਕਹਿੰਦਾ ਜੇ ਮੁੱਖ ਮੰਤਰੀ ਕਹੋਗੇ ਤੇ ਫਿਰ ਅੱਗੇ ਆਊਗਾ। ਵੀ ਮੁੱਖ ਮੰਤਰੀ ਤੋਂ ਬਿਨਾਂ ਹੋਰ ਕੁਝ ਨਹੀਂ ਹੋ ਸਕਦਾ। ਕਿੰਨੇ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਕੀ ਬਣਾ ਦਿੱਤਾ? ਜਦੋਂ ਪੰਜਾਬ ਹੀ ਨਹੀਂ ਹੈਗਾ, ਪੰਜਾਬ ਕੋਲ ਰਿਸੋਰਸਸ ਨਹੀਂ ਹੈਗੇ, ਪੰਜਾਬ ਡੁੱਬਣ ਡਿਆ ਹੈਗਾ, ਪੰਜਾਬ 'ਚ ਕਰਜ਼ਾ ਸਿਰ ਵਧੀ ਜਾਂਦਾ, ਪੰਜਾਬ ਦੀ ਕਿਸਾਨੀ ਜਿਹੜੀ ਹੈਗੀ ਉਹਦੀ ਆਮਦਨ ਘਟ ਰਹੀ ਹੈ, ਪੰਜਾਬ 'ਚ ਲਗਾਤਾਰ ਹੜ੍ਹ ਆ ਰਹੇ ਆ, ਪੰਜਾਬ 'ਚ ਨਸ਼ਾ ਨਹੀਂ ਰੁਕ ਰਿਹਾ ਜਿੰਨਾ ਚਿਰ ਪੰਜਾਬ ਦੀਆਂ ਪੰਚਾਇਤੀ ਰਾਜ ਜਿਹੜੀਆਂ ਸੰਸਥਾਵਾਂ ਤਗੜੀਆਂ ਨਹੀਂ ਹੋ ਰਹੀਆਂ। ਆ ਦੇਖੋ ਤੁਸੀਂ ਹੁਣ ਮਨਰੇਗਾ ਤੇ ਜੀ ਰਾਮ ਜੀ ਬਣਾ ਦਿੱਤਾ, ਇਹ 10% ਨਹੀਂ ਪਾ ਸਕਦੇ, 40% ਕਿੱਥੋਂ ਪਾਉਣਗੇ? ਕਿੱਡਾ ਵੱਡਾ ਇੱਕ ਰਾਈਟ ਟੂ ਇੰਪਲਾਇਮੈਂਟ ਸੀ ਉਹਨਾਂ ਲੋਕਾਂ ਦੇ ਉੱਤੇ।
ਜੀ ਜੀ
ਇਹ ਮੁੱਦੇ ਬਣਨੇ ਚਾਹੀਦੇ ਸੀ, ਪਰ ਕੋਈ ਨਹੀਂ ਬਣਾ ਰਿਹਾ, ਕੋਈ ਰੇਸ ਨਹੀਂ ਕਰ ਰਿਹਾ। ਰੇਸ ਟਵਿੱਟਰ ਵਾਲਾ ਰੇਸ ਨਹੀਂ ਹੈਗਾ। ਤੁਸੀਂ ਲੋਕਾਂ 'ਚ ਕਿੱਦਾਂ ਜਾਂਦੇ ਹੋ, ਕਿੰਨਾ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਪਿੰਡ ਪਿੰਡ ਜਾਂਦੇ ਹੋ, ਕਿੱਦਾਂ ਤੁਸੀਂ ਉਹਨਾਂ ਨੂੰ ਇੱਕ ਪਿੰਡ ਤੋਂ ਦੂਸਰੇ ਪਿੰਡ ਦੇ ਚੇਨ ਕਿੱਦਾਂ ਬਣਾਉਂਦੇ, ਨਿੱਕਾ ਜਿਹਾ ਤਾਂ ਪੰਜਾਬ ਉਹਦੇ ਵਿੱਚ। ਉਹ ਤਾਂ ਪੁਆਇੰਟ ਇਹ ਹੈਗਾ, ਪੰਜਾਬ ਦਾ ਦੁਖਾਂਤ ਇਹ ਹੈ ਵੀ ਸਾਡੀ ਇਸ ਵੇਲੇ ਦੀ ਲੀਡਰਸ਼ਿਪ ਜਿਹੜੀ ਹੁਣ ਵਾ, ਉਹ ਪੰਜਾਬ ਦੇ ਹਾਣ ਦੀ ਨਹੀਂ ਆ। ਜਿਸ ਕਿਸਮ ਦੀ ਲੀਡਰਸ਼ਿਪ ਨੂੰ ਪੰਜਾਬ ਨੂੰ ਚਾਹੀਦੀ ਆ, ਸਾਨੂੰ ਨਵੀਂ ਲੀਡਰਸ਼ਿਪ ਜਿਹੜੀ ਆ, ਖਾਸ ਕਰਕੇ ਇੱਦਾਂ ਦੀ ਨਵੀਂ ਨਹੀਂ ਜਿਹੜਾ ਇਹ ਲੈ ਕੇ ਆਏ ਸੀ ਤੇ ਸਾਰੇ ਅਣਸਿੱਖੀਏ ਨਿਕਲੇ। ਇਹ ਤੇ ਸਾਰੇ ਬੇਸਿਕਲੀ ਜਿਹੜੇ ਹੈਗੇ ਸੀ ਬਿਊਰੋਕ੍ਰੇਸੀ ਦੀ ਉਂਗਲਾਂ ਤੇ ਨੱਚਣ ਵਾਲੇ ਸੀ, ਜਿਨ੍ਹਾਂ ਨੂੰ ਕੁਛ ਨਾ ਹੁੰਦਿਆਂ ਵੀ ਕਿ ਸਾਨੂੰ ਸਭ ਕੁਛ ਆਉਂਦਾ। ਉਹਨਾਂ ਨੂੰ ਸਾਇੰਸ ਵੀ ਆਉਂਦੀ, ਉਹਨਾਂ ਨੂੰ ਟੈਕਨੋਲੋਜੀ ਵੀ ਆਉਂਦੀ, ਉਹਨਾਂ ਨੂੰ ਪਾਣੀ ਲਾਉਣਾ ਵੀ ਆਉਂਦਾ, ਉਹਨਾਂ ਨੂੰ ਧਾਰਾਂ ਕੱਢਣੀਆਂ ਵੀ ਆਉਂਦੀਆਂ, ਮੰਜੇ ਬੁਣਨੇ ਵੀ ਆਉਂਦੇ ਆ, ਜਾਂ ਸਾਰਾ ਕੁਝ ਆਉਂਦਾ ਉਹਦੇ ਵਿੱਚ, ਜਾਂ ਲੋਕਾਂ ਨੂੰ ਨੱਚਣਾ, ਟੱਪਣਾ, ਹਸਾਉਣਾ, ਗਾਉਣਾ, ਵਜਾਉਣਾ ਸਾਰਾ ਕੁਝ ਆਉਂਦਾ ਵਾ।
ਹੂੰ ਹੂੰ
ਇੱਦਾਂ ਦੇ ਨਹੀਂ ਚਾਹੀਦੇ ਸਾਨੂੰ, ਫਾਰ ਸਾਈਟਡ ਚਾਹੀਦੇ, ਹਾਰਡ ਕੋਰ ਇਕੋਨੋਮਿਸਟ ਚਾਹੀਦਾ ਹੈ, ਹਾਰਡ ਕੋਰ ਪੋਲੀਟੀਕਲ ਸਟੇਟਸਮੈਨ ਚਾਹੀਦਾ ਹੈ, ਹਾਰਡ ਕੋਰ ਜਿਹੜਾ ਹੈਗਾ ਵਾ ਉਹ ਰੂਲਰ।
ਹੂੰ
ਹਾਰਡ ਕੋਰ ਇਹ ਨਹੀਂ ਵੀ ਲੋਕਾਂ ਨੂੰ ਡੰਡੇ ਮਾਰੇ, ਉਹ ਪਾਲਿਸੀ ਬਹੁਤ ਕਲੀਅਰ ਹੋਣੀ ਚਾਹੀਦੀ, ਉਹਦੀ ਵਿਚਾਰਧਾਰਾ ਬਹੁਤ ਕਲੀਅਰ ਹੋਣੀ ਚਾਹੀਦੀ, ਉਹਦਾ ਏਜੰਡਾ ਬਹੁਤ ਕਲੀਅਰ ਹੋਣਾ ਚਾਹੀਦਾ। ਉਹ ਡੇਅਰ ਕਰੇ ਲੋਕਾਂ ਨੂੰ ਸੱਚੀ ਗੱਲ ਦੱਸ ਦੇ ਵੀ ਆਹ ਕਰ ਸਕਦਾ, ਨਹੀਂ ਕਰ ਸਕਦਾ, ਇਹ ਹੋ ਸਕਦਾ ਹੈ, ਨਹੀਂ ਹੋ ਸਕਦਾ। ਲੋਕਾਂ ਦੇ ਸਾਹਮਣੇ ਸਾਰਾ ਟਰਾਂਸਪੇਰੈਂਸੀ ਰੱਖ ਦੋ, ਇੰਨੇ ਰਿਸੋਰਸਸ ਆ, ਇੰਨੀ ਆਮਦਨ ਵਾ, ਖਰਚ ਇੰਨਾ ਵਾ, ਇੰਨਾ ਕਰਜ਼ਾ ਵਾ, ਆਹ ਸਾਧਨ ਵਾ, ਤੁਸੀਂ ਦੱਸੋ। ਪੰਜਾਬ ਦਾ ਐਡਵਾਂਟੇਜ ਹੈਗਾ ਕਿ ਪੰਜਾਬ ਦੇ ਲੋਕ ਆਪ ਮੋਹਰੇ ਆ ਕੇ ਮਸਲਿਆਂ ਦੇ ਹੱਲ ਲੱਭ ਦਿੰਦੇ ਆ, ਪਰ ਤੁਸੀਂ ਕਰਦੇ ਕੀ ਹੋ? ਕਿਸ ਤਰੀਕੇ ਨਾਲ ਬਾਈ ਇਲੈਕਸ਼ਨਾਂ ਜਿੱਤਣ ਡਏ ਜੋ, ਕਿਸ ਤਰੀਕੇ ਨਾਲ ਪਿੰਡਾਂ ਦੀਆਂ ਪੰਚਾਇਤਾਂ ਨਹੀਂ ਜਿੱਤਣ ਡਏ ਜੋ, ਮਿਊਨਿਸਪਲ ਕਮੇਟੀਆਂ 'ਚ ਕੀ ਹੋ ਰਿਹਾ, ਕਾਰਪੋਰੇਸ਼ਨ 'ਚ ਕੀ ਹੋ ਰਿਹਾ, ਤੁਹਾਡੇ ਬੰਦੇ ਜਿੱਤਦੇ ਨਹੀਂ, ਤੁਸੀਂ ਸਰਕਾਰਾਂ ਬਣਾਉਣ ਡਏ। ਗਵਰਨੈਂਸ ਦਾ ਸਭ ਤੋਂ ਵੱਡਾ ਕ੍ਰਾਈਸਿਸ ਚੈਲੰਜ ਗਵਰਨੈਂਸ ਦਾ ਹੈ। ਉਹਦਾ ਅਨਫੋਰਚੂਨੇਟ ਪਾਰਟ ਹੈਗਾ ਕਿ ਜਿਹੜੇ ਬੰਦਿਆਂ ਕੋਲ ਤਾਕਤ ਹੈ, ਉਹ ਗਵਰਨੈਂਸ ਦਾ ਜਿਹੜਾ ਰੀਅਲ ਮੀਨਿੰਗ ਆ, ਉਹਨਾਂ ਦਾ ਮਤਲਬ ਹੈਗਾ ਵੀ ਰਾਤ ਨੂੰ ਬਦਲੀਆਂ ਕਰ ਦਿਓ। ਗਵਰਨੈਂਸ ਦਾ ਮਤਲਬ ਹੈਗਾ ਵੀ ਇੱਥੇ ਜਿੱਥੇ ਹੈਗਾ ਜਾ ਕੇ ਜਿਹੜਾ ਉਦਘਾਟਨ ਕਰ ਦਿਓ, ਉਹ ਗਵਰਨੈਂਸ ਨਹੀਂ ਹੈਗਾ। ਗਵਰਨੈਂਸ ਹੁੰਦੀ ਹੈ ਤੁਸੀਂ ਕਿਸ ਤਰੀਕੇ ਨਾਲ ਲੋਕਾਂ ਦੇ ਮਸਲੇ, ਜਿਹੜੀ ਲੈਜੀਟੀਮੇਟ ਪਾਵਰ ਤੁਹਾਡੀ ਹੈਗੀ ਆ, ਅਥਾਰਟੀ ਜਿਹੜੀ ਹੈਗੀ ਆ, ਉਹਦੇ ਨਾਲ ਰਿਜ਼ੋਲਵ ਕਰਨੇ ਆ ਲੋਕਾਂ ਨੂੰ ਵਿੱਚ ਇਨਵੋਲਵ ਕਰਕੇ, ਉਹ ਪਾਰਟ ਮਿਸ। ਇਹ ਅਨਫੋਰਚੂਨੇਟ।
ਬਿਲਕੁਲ ਡਾਕਟਰ ਸਾਹਿਬ, ਪਰ ਅਜਿਹਾ ਮਾਹੌਲ ਕਿਵੇਂ ਉਸਰੇ, ਕਿੱਥੋਂ ਲੱਭ ਕੇ ਲਿਆਈਏ ਜਿਹੜੀ ਹਾਣ ਦੀ ਲੀਡਰਸ਼ਿਪ ਹੋਵੇ ਪੰਜਾਬ ਦੇ ਹਾਣ ਦੀ? ਜਿੱਦਾਂ ਡਾਕਟਰ ਸਾਹਿਬ ਤੁਸੀਂ ਪੰਜਾਬ ਦਾ ਦਰਦ ਫਰੋਲਿਆ ਹੈ, ਇਹ ਅਜਿਹਾ ਮਾਹੌਲ ਕਿੱਥੋਂ ਲੱਭਿਆ ਜਾਏ?
ਵਿੱਚੋਂ ਨਿਕਲੂਗਾ, ਹੱਲ ਵਿੱਚੋਂ ਨਿਕਲਣਾ। ਇਹ ਨਹੀਂ ਹੈਗਾ ਕਿ ਪੰਜਾਬ 'ਚ ਦਰਦਮੰਦ ਨਹੀਂ ਹੈ, ਪੰਜਾਬ 'ਚ ਬਹੁਤ ਜ਼ਿਆਦਾ ਦਰਦਮੰਦ ਬੈਠੇ ਆ। ਪੰਜਾਬ ਦੀ ਤਰਾਸਦੀ ਆ, ਪੰਜਾਬ 'ਚ ਵੀ ਬੈਠੇ ਆ, ਪੰਜਾਬ ਤੋਂ ਬਾਹਰ ਵੀ ਬੈਠੇ ਆ, ਜਿਹੜੇ ਦਿਨ ਰਾਤ ਜੋ ਵੀ ਕਰ ਸਕਦੇ ਆ, ਚਾਹੇ ਅਰਦਾਸ ਕਰ ਸਕਦੇ ਆ, ਚਾਹੇ ਹਰ ਮਦਦ ਕਰਨ ਨੂੰ ਤਿਆਰ ਹੈਗੇ ਆ। ਉਹ ਫਾਈਨੈਂਸ਼ੀਅਲ ਮਦਦ ਕਰਨ ਨੂੰ ਤਿਆਰ ਹੈਗੀ ਆ, ਉਹ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ। ਸਿਰਫ ਸਾਨੂੰ ਇੱਕ ਲੀਡਰਸ਼ਿਪ ਚਾਹੀਦੀ ਹੈ, ਇੱਕ ਯੋਗ ਲੀਡਰ ਚਾਹੀਦਾ, ਇੱਕ ਕ੍ਰੈਡੀਬਲ ਲੀਡਰ ਚਾਹੀਦਾ, ਕੰਪੀਟੈਂਟ ਲੀਡਰ ਚਾਹੀਦਾ, ਜਿਹਨੂੰ ਦੀਨ ਦੁਨੀਆ ਦਾ ਗਿਆਨ ਹੋਵੇ, ਜਿਹਨੂੰ ਪਿੰਡ ਦੀ ਜਿਹੜੀ ਖਾਸ ਕਰਕੇ ਪੰਚਾਇਤ ਤੋਂ ਜਾਂ ਪਿੰਡ ਦੀ ਗਲੀ ਤੋਂ ਲੈ ਕੇ ਤੇ ਗਲੋਬਲ ਜਿਹੜਾ ਸਿਸਟਮ ਆ ਉਹਦੀ ਸਮਝ ਹੋਵੇ, ਉਹ 'ਚ ਨਿਮਰਤਾ ਹੋਵੇ, ਦੂਸਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕਪੈਸਿਟੀ ਹੋਵੇ ਤੇ ਬਹੁਤ ਵੱਡਾ ਦਿਲ। ਪੰਜਾਬ ਸਾਥ ਦਿੰਦਾ ਹੈ, ਪੰਜਾਬ ਦੇ ਲੋਕ। ਇਸ ਸਰਕਾਰ ਕੋਲ ਬਹੁਤ ਵੱਡਾ ਮੌਕਾ ਸੀ, ਦਿੱਲੀ ਦੁੱਲੀ ਵਾਲਿਆਂ ਚੁੱਕ ਕੇ ਲਾਂਭੇ ਮਾਰਦੇ, ਕਹਿੰਦੇ ਲਿਆਓ ਵੀ ਅਸੀਂ ਪੰਜਾਬ ਚਲਾਉਣਾ। ਕੀ ਲੈਣਾ, ਬਦਨਾਮੀ ਖੱਟੀ ਨਾ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਇਹਨਾਂ ਦਾ ਇਹ ਹਾਲ ਹੋਣਾ।
ਜੀ ਜੀ।
ਮਤਲਬ ਉਹਨਾਂ ਦਾ ਕੀ ਦਰਦ ਆ ਪੰਜਾਬ ਦੇ ਨਾਲ, ਸਿਸੋਦੀਏ ਦਾ ਕੀ ਦਰਦ ਹੈਗਾ, ਕੇਜਰੀਵਾਲ ਦਾ, ਜਿਹੜੇ ਹੋਰ ਪੰਜ ਸੱਤ ਜਿਹੜੇ, ਉਹਨਾਂ ਦਾ ਕੀ ਦਰਦ ਆ ਪੰਜਾਬ ਦੇ ਨਾਲ?
ਹੂੰ ਹੂੰ
ਜਿਹੜੇ ਕੋਠੀਆਂ ਮੱਲ ਕੇ ਬੈਠੇ, ਕੌਣ ਆ ਲੋਕ ਜਿਹੜੇ ਕੰਟਰੋਲ ਕਰਦੇ, ਜਿਹੜੇ ਪੰਜਾਬੀ ਨਹੀਂ ਬੋਲ ਸਕਦੇ, ਸਮਝ ਨਹੀਂ ਸਕਦੇ, ਜਿਨ੍ਹਾਂ ਨੂੰ ਇੱਥੋਂ ਦੀ ਇਥੋਸ ਦਾ ਪਤਾ ਨਹੀਂ ਹੈਗਾ, ਉਹਨਾਂ ਨਾਲ ਕੀ? ਤੁਸੀਂ ਕਿਉਂ ਸਰੈਂਡਰ ਕੀਤਾ ਉਹਨਾਂ ਥੱਲੇ? ਕਿਉਂ ਤੁਸੀਂ ਲੰਮੇ ਪੈ ਜਾਓ? ਕਿਉਂ ਤੁਸੀਂ ਸਾਰਾ ਤਾਕਤ ਉਹਨਾਂ ਨੂੰ ਦਿੱਤੀ ਹੈ? ਕਿਉਂ ਤੁਸੀਂ ਆਪਣੇ ਬੰਦੇ ਤਕੜੇ ਨਹੀਂ ਕੀਤੇ? ਆਪਣੇ ਐਮਐਲਏ ਤਕੜੇ ਕਿਉਂ ਨਹੀਂ ਕੀਤੇ? ਤੁਸੀਂ ਆਪਣੇ ਮੰਤਰੀ ਤਕੜੇ ਕਿਉਂ ਨਹੀਂ ਕੀਤੇ? ਤੁਸੀਂ ਆਪਣਾ ਪਾਰਟੀ ਯੂਨਿਟ ਕਿਉਂ ਨਹੀਂ ਤਕੜਾ ਕੀਤਾ? ਮਰ ਜਾਓ ਚਿੜੀਓ, ਜੀ ਜਾਓ ਚਿੜੀਓ, ਜਿਹਨੂੰ ਮਰਜ਼ੀ ਹਟਾ ਦਿਓ, ਜਿਹਨੂੰ ਮਰਜ਼ੀ ਕਰਵਾ ਦਿਓ। ਜਿਹੜਾ ਵਿਅਕਤੀ ਕੋਈ ਥੋੜਾ ਜਿਹਾ ਇੰਡੀਪੈਂਡੈਂਟ ਹੁੰਦਾ, ਆਟੋਨੋਮਸ ਹੁੰਦਾ, ਉਹਨੂੰ ਬਦਲ ਕੇ ਰੱਖ ਦਿਓ। ਸਾਰਾ ਕੁਝ ਸੰਭਾਲ ਕੇ ਬੈਠੀ, ਉਹ ਕੌਣ ਹੁੰਦਾ? ਅਸਲ 'ਚ ਇਸ ਸਰਕਾਰ ਦੇ ਵਿੱਚ ਉਹਨਾਂ ਲੋਕਾਂ ਨੇ ਹੁਣ ਆਉਂਦਾ ਵਾ ਵੀ ਓਨਾ ਡੈਮੇਜ ਪਹਿਲੇ ਨੇ ਨਹੀਂ ਕੀਤਾ ਜਿੰਨਾ ਡੈਮੇਜ ਇਹ ਕਰ ਚੁੱਕੇ ਆ। ਉਹ ਡੈਮੇਜ ਸਿਰਫ ਰਿਸੋਰਸਸ ਦਾ ਨਹੀਂ ਹੈਗਾ, ਉਹ ਡੈਮੇਜ ਪੰਜਾਬ ਦੀ ਅਣਖ ਦਾ ਵੀ ਸੀ। ਇਹ ਲੋਕ ਜਿਹੜੇ ਹੈਗੇ ਆ, ਪੰਜਾਬ ਨੇ ਤਾਂ ਐਕਸੈਪਟ ਕੀਤਾ ਸੀਗਾ। ਪਹਿਲੀ ਵਾਰੀ ਕਿਹਾ ਵੀ ਕੋਈ ਸਿੱਖ ਹੁੰਦਾ ਨਹੀਂ ਹੁੰਦਾ, ਬਣ ਜੇ ਮੁੱਖ ਮੰਤਰੀ, ਇਹ ਲੋਕੀ ਬੌਦਰ ਹੀ ਨਹੀਂ ਕੀਤਾ। ਪਰ ਇਹ ਲੋਕ ਜਿਹੜੇ ਆਣ ਕੇ ਜੋ ਇਹਨਾਂ ਨੇ ਪੰਜਾਬ ਦਾ ਸੱਤਿਆਨਾਸ਼ ਪੁੱਟਿਆ, ਆਉਣ ਵਾਲਾ ਸਮਾਂ ਦੱਸੂਗਾ ਕਿ ਜਿੰਨਾ ਡੈਮੇਜ ਇਹ ਕਰ ਚੁੱਕੇ ਆ, ਜਿੰਨੀਆਂ ਨੀਹਾਂ ਇਹ ਪੋਲੀਆਂ ਕਰ ਚੁੱਕੇ ਆ, ਔਰ ਜਿੰਨਾ ਇਹਨਾਂ ਨੇ ਨੌਨ ਸੀਰੀਅਸ ਜਿਹੜਾ ਚਲਾਇਆ, ਸਿਰਫ ਇੱਕ ਵਿਅਕਤੀ ਆਪਣੀ ਪੋਜੀਸ਼ਨ ਨੂੰ ਜਿਹੜਾ ਹੈਗਾ ਉਹ ਮੇਨਟੇਨ ਕਰਨ। ਕੀ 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 ਲੈਣਾ ਤੁਸੀਂ ਮੁੱਖ ਮੰਤਰੀ ਬਣ ਕੇ ਜਾਂ ਮੰਤਰੀ ਬਣ ਕੇ, ਜੇ ਤੁਸੀਂ ਲੋਕਾਂ ਦੇ ਉੱਤੇ ਰਾਜ ਹੀ ਨਹੀਂ ਕਰਦੇ, ਮਨਾਂ ਤੇ ਰਾਜ ਨਹੀਂ ਕਰਦੇ ਤੁਸੀਂ? ਬਹੁਤ ਆਏ, ਬਹੁਤ ਗਏ, ਕਿੰਨਿਆਂ ਕੁ ਨੂੰ ਲੋਕੀ ਯਾਦ ਕਰਦੇ ਉਸ ਤਰੀਕੇ ਨੂੰ? 5 ਸਾਲ ਕੋਈ ਇਹ ਲਾ ਕੇ ਤੁਸੀਂ ਬਹੁਤ ਵੱਡਾ ਰਿਕਾਰਡ ਥੋੜਾ ਸਟੈਬਲਿਸ਼ ਕਰ ਦੋ। ਤੁਸੀਂ ਪੰਜਾਬ ਲਈ ਕੀ ਕੀਤਾ? ਪੰਜਾਬ ਲਈ ਖੜੇ ਕਿੱਥੇ? ਤੁਸੀਂ ਕਿਉਂ ਸਰੈਂਡਰ ਕੀਤਾ?
ਕਿਉਂ ਤੁਸੀਂ ਪੰਜਾਬ
ਡਾਕਟਰ ਸਾਹਿਬ, ਅਜਿਹੇ ਸਾਰੇ ਮਾਮਲੇ ਉੱਤੇ ਲੋਕ ਕਿੱਥੇ ਖੜੇ ਆਪਾਂ ਵੇਖਾਂਗੇ?
ਵੇਖੋ, ਰਾਜਨੀਤੀ ਦੇ ਵਿੱਚ ਆਲਟਰਨੇਟਿਵ ਬਹੁਤ ਜ਼ਰੂਰੀ ਹੁੰਦਾ। ਲੋਕ ਬਹੁਤ ਕਲੀਅਰ ਆ, ਪੰਜਾਬ ਦੇ ਲੋਕ ਬਹੁਤ ਕਲੀਅਰ ਆ। ਪੰਜਾਬ ਦੇ ਲੋਕਾਂ ਦੇ ਆਪਣੇ ਮੁੱਦੇ ਆ ਜਿਹੜੇ ਬਾਰ-ਬਾਰ ਉਹ ਚੋਣਾਂ 'ਚ ਦੱਸਦੇ, ਹੋਰ ਕੀ ਕਰ ਸਕਦੇ? ਪੰਜਾਬ ਦੇ ਲੋਕ ਲੜਦੇ ਵੀ ਆ, ਕਿਸਾਨ ਵੀ ਲੜਦੇ ਆ, ਮਜ਼ਦੂਰ ਵੀ ਲੜਦੇ ਆ, ਮੁਲਾਜ਼ਮ, ਸਾਰੇ ਲੜ ਰਹੇ ਆ। ਪਰ ਸਾਡੀ ਸਮੱਸਿਆ ਇਹ ਹੈ ਕਿ ਸਾਨੂੰ ਹੁਣ ਆਫਟਰ ਸਿਸਟਮ ਦੇ ਵਿੱਚ ਸਾਰੇ ਚਲਾਉਣ ਵਾਸਤੇ ਤਾਂ ਕੁਝ ਬੰਦਿਆਂ ਨੂੰ ਚੁਣਨਾ ਨੇ, 117 ਚਾਹੀਦੇ ਨਾ ਆਪਾਂ ਨੂੰ। ਪੰਜਾਬ ਨੂੰ ਸਿਰਫ 65-70 ਲੋਕ ਚਾਹੀਦੇ ਆ ਇੱਕ ਪਾਰਟੀ ਨੂੰ ਕਿਸੇ ਮੈਜੋਰਟੀ ਦੇਣ ਵਾਸਤੇ, ਕਿ ਜਿਹੜੇ ਪੰਜਾਬ ਦਾ ਦਰਦ ਸਮਝ ਸਕਦੇ। ਇਹ ਨਿਕਲੂਗਾ, ਇਹ ਨਹੀਂ ਵੀ ਨਹੀਂ ਨਿਕਲੂਗਾ। ਤੁਸੀਂ ਦੇਖਿਆ ਪੰਜਾਬ ਯੂਨੀਵਰਸਿਟੀ 'ਚ ਕੀ ਬਣਿਆ? ਇਹ ਹੈ ਸੀ ਕਿਤੇ ਲੋਕਾਂ ਨੇ ਆਪਣੇ ਆਪ ਹੀ ਉਹ ਮਸਲਾ ਜਿਹੜਾ ਉਸ ਤਰੀਕੇ ਨਾਲ ਲਿਆ। ਚੰਡੀਗੜ੍ਹ ਦਾ ਮਸਲਾ ਵੀ ਲੋਕ ਜਦੋਂ ਇਕੱਠੇ ਹੋ ਗਏ ਉਸ ਤਰੀਕੇ ਨਾਲ ਲੈ ਲਿਆ। ਇੱਕ ਪ੍ਰੋਸੈਸ ਹੈਗਾ, ਚਰਨਿੰਗ ਪ੍ਰੋਸੈਸ। ਇਹ ਇਹਨਾਂ ਨੂੰ ਜੇ ਲੱਗ ਗਿਆ ਤੇ ਸਿੱਧੇ ਹੋਣਗੇ ਉਹਦੇ ਵਿੱਚੋਂ ਕਰਕੇ। ਇੰਨੀ ਵੱਡੀ ਮੈਜੋਰਟੀ ਦੇਣੀ ਵੀ ਸ਼ਾਇਦ ਲੋਕਾਂ ਨੇ ਹੁਣ ਪਛਤਾਉਂਦੇ ਹੋਣਗੇ ਵੀ ਇਹਨਾਂ ਦੀ ਵੱਡੀ ਮੈਜੋਰਟੀ ਨਾ ਹੁੰਦੀ, ਜੇ 70 ਕੁ ਹੁੰਦੇ ਆਪੇ ਟੁੱਟ ਭੱਜ ਹੁੰਦੀ ਜਾਂ ਜ਼ਿੰਮੇਵਾਰ ਹੁੰਦੇ। ਇਹ ਟੇਕਨ ਫਾਰ ਗ੍ਰਾਂਟਡ ਲੈ ਲਿਆ ਇਹਨਾਂ ਨੇ ਕਿ ਸਾਨੂੰ ਕੌਣ ਹਟਾਊ ਉਹਦੇ ਵਿੱਚੋਂ। ਲੋਕਾਂ ਨੇ ਤੇ ਚੰਗਾ ਕੀਤਾ ਵੀ ਤੁਹਾਨੂੰ ਕਿਸੇ ਕਿਸਮ ਦਾ ਅੰਦਰੂਨੀ ਜਾਂ ਬਾਹਰੀ ਖਤਰਾ ਨਾ ਰਵੇ, ਬੀਜੇਪੀ ਵਰਗੇ ਤੁਹਾਨੂੰ ਨਾ ਤੋੜ ਸਕਣ, ਜੇ ਤੋੜ ਦੇਣ ਤੋਂ ਡਿਸਕੁਆਲੀਫਾਈ ਹੋ ਜਾਣ। ਪਰ ਇਹਨਾਂ ਨੇ ਕੀ ਕੀਤਾ? ਇਹ 92 ਤੋਂ 94 ਕਰਨ ਦੇ ਬਦਲੇ ਇਹਨਾਂ ਸਾਰੇ ਪੰਜਾਬ ਨੂੰ ਜਿਹੜਾ ਹੈਗਾ ਸਟੇਕ ਦੇ ਉੱਤੇ ਲਾ ਦਿੱਤਾ। ਲੁਧਿਆਣੇ 'ਚ ਕਿੱਦਾਂ ਬਾਈ ਇਲੈਕਸ਼ਨ ਲੜਦੇ ਆ, 15-15, 20-20 ਦਿਨ ਸਰਕਾਰਾਂ ਠੱਪ ਹੋ ਕੇ ਬਹਿ ਜਾਂਦੀਆਂ, ਸਾਰਾ ਕੁਝ ਉੱਥੇ ਹੀ ਪੈ ਜਾਂਦਾ। ਉਹ ਚੁਣੇ ਹੋਏ ਬੰਦੇ ਨੂੰ ਤੁਸੀਂ ਮੰਤਰੀ ਬਣਾਉਣ ਕਰਕੇ ਲਾਲਚ ਦੇ ਕੇ ਉੱਥੇ ਲੈ ਜਾਂਦੇ ਜੋ, ਉਹਦੀ ਥਾਂ ਤੇ ਜੋੜ ਤੋੜ ਕਰਕੇ ਤੁਸੀਂ ਕਿਸੇ ਨੂੰ ਹੋਰ ਉੱਤੇ ਭੇਜਣਾ ਹੁੰਦਾ, ਉਹਨੂੰ ਲੈ ਕੇ ਆਉਂਦੇ ਹੋ। ਪੰਜਾਬ ਦਾ ਏਜੰਡਾ ਇਗਨੋਰ ਹੋਇਆ। ਇਹਨਾਂ ਦਾ ਏਜੰਡਾ, ਦਿੱਲੀ ਵਾਲਿਆਂ ਦਾ ਏਜੰਡਾ ਜਿਹੜਾ ਸੀ, ਪੈਸੇ ਦਾ ਏਜੰਡਾ ਜਿਹੜਾ ਸੀਗਾ, ਜਾਂ ਪੰਜਾਬ ਦੀ ਜਿਹੜੀ ਸਪਿਰਿਟ ਸੀਗੀ ਸ਼ਹੀਦ ਭਗਤ ਸਿੰਘ ਦੀ, ਬੀ ਆਰ ਅੰਬੇਦਕਰ ਦੀ ਜਾਂ ਬਾਬੇ ਨਾਨਕ ਦੀ ਜਾਂ ਗੁਰੂ ਤੇਗ, ਤੁਸੀਂ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਮਾਰਟਿਰਡਮ ਡੇ ਸੀ, ਮੁੱਖ ਮੰਤਰੀ ਸਾਰੇ ਪੰਜਾਬ 'ਚ ਲਾ ਕੇ ਬੈਠਾ ਪੋਸਟਰ 129 ਕਰੋੜ ਰੁਪਏ। 129 ਕਰੋੜ ਰੁਪਈਆ ਗੁਰੂ ਸਾਹਿਬ ਦੀ ਜਿਹੜੀ ਸੋਚ ਸੀਗੀ ਉਹਨੂੰ ਤਗੜਿਆਂ ਕਰਨੇ ਤੇ ਨਹੀਂ ਲਾ ਸਕਦਾ। ਤੁਸੀਂ ਇੱਕ ਥਾਂ ਲੱਗ ਗਿਆ, ਠੀਕ ਆ, ਮੁੱਖ ਮੰਤਰੀ, ਤੁਸੀਂ ਇਹਦੇ ਨਾਲ ਬਹੁਤ ਵੱਡੇ ਸਿੱਖ ਬਣ ਗਏ ਜਾਂ ਬਹੁਤ ਵੱਡੇ ਭਗਤ ਬਣ ਗਏ ਜਾਂ ਬਹੁਤ ਵੱਡੇ ਸੁੱਚੇ ਬਣ ਗਏ ਜਾਂ ਬਹੁਤ ਵੱਡੇ ਬੰਦੇ ਬਣ ਗਏ। ਤੁਸੀਂ ਪਹਿਲੇ ਵੀ ਤੇ ਹੁੰਦੇ ਸੀ। ਗਿਆਨੀ ਜ਼ੈਲ ਸਿੰਘ ਨੇ ਬਹੁਤ ਅਪਰੋਪਰੀਏਟ ਕੀਤਾ। ਬਾਦਲ ਸਾਹਿਬ ਤੋਂ ਵੱਡਾ ਆਪਣੇ ਆਪ 'ਚ ਕਿਹੜਾ ਸਿੱਖ ਹੋ ਸਕਦਾ ਜਿਹਨੂੰ ਉਹ ਇਨਾਮ ਹੀ ਮਿਲਿਆ ਸੀਗਾ ਆਪਣਾ ਪੰਥ ਜਿਹੜਾ ਹੈਗਾ ਰਤਨ ਦਾ, ਉਹ ਮੁੜ ਕੇ ਵਾਪਸ ਹੋ ਗਿਆ। ਪ੍ਰਾਇਰਟੀ ਕੀ ਹੈਗੀ ਹੈ? ਇੱਕ ਦਿਨ ਦਾ ਉੱਥੇ ਜਿਹੜਾ ਤੁਸੀਂ ਟੋਕਨ ਜਿਹੜਾ ਉੱਥੇ ਖਰਚਾ ਕੀਤਾ ਵਾ, ਜਿਹੜਾ ਸੈਸ਼ਨ ਕੀਤਾ ਅਨੰਦਪੁਰ ਸਾਹਿਬ ਨਾਲ, ਉਹਦੇ ਨਾਲ ਕੋਈ ਪੰਜਾਬ ਦੀ ਲਾਅ ਆਰਡਰ ਠੀਕ ਹੋ ਗਈ? ਉਹਦੇ ਨਾਲ ਪੰਜਾਬ ਦਾ ਮਸਲਾ ਕੋਈ ਹੱਲ ਹੋਇਆ?
ਖੈਰ ਡਾਕਟਰ ਸਾਹਿਬ, ਹੁਣ ਗੱਲ ਚੋਣ ਜ਼ਾਬਤੇ ਤੋਂ ਆਪਾਂ ਸ਼ੁਰੂਆਤ ਕੀਤਾ ਸੀ ਇਹਦੇ ਨਾਲ, ਤਾਂ ਚੋਣ ਜ਼ਾਬਤੇ ਦੇ ਇਰਦ ਗਿਰਦ ਬਿਊਰੋਕ੍ਰੇਸੀ ਕਿੱਥੇ ਖੜੀ ਆਪਾਂ ਵੇਖਾਂਗੇ?
ਨਹੀਂ, ਵੇਖੋ, ਬਿਊਰੋਕ੍ਰੇਸੀ ਇੱਕ ਇਹ ਜਿਹੜਾ ਰਾਜਨੀਤਿਕ ਲੀਡਰ ਹੁੰਦੇ, ਇਹ ਹੁੰਦੇ ਸਵਾਰ ਹੁੰਦੇ ਆ। ਬਿਊਰੋਕ੍ਰੇਸੀ ਦਾ ਕੰਮ ਹੁੰਦਾ, ਉਹ ਜਿੱਦਾਂ ਸਵਾਰ ਉਹਨਾਂ ਨੂੰ ਕਹਿੰਦਾ ਉਦਾਂ ਚੱਲਦਾ। ਇਹ ਸਵਾਰ ਇਨਕੰਪੀਟੈਂਟ ਆ, ਇਨਕੈਪੇਬਲ ਆ, ਇਹਨਾਂ ਕੋਲ ਸਮਝ ਨਹੀਂ ਹੈਗੀ। ਇਸ ਕਰਕੇ ਉਹ ਤਗੜੇ ਆ। ਪੰਜਾਬ ਦਾ ਸਾਰਾ ਸਿਸਟਮ, ਬਿਊਰੋਕ੍ਰੇਸੀ ਬਹੁਤ ਪੜ੍ਹੇ ਲਿਖੇ ਲੋਕ ਆਉਂਦੇ ਆ। ਸਿਵਲ ਸਰਵਿਸ UPSC ਦਾ ਟੈਸਟ ਦੇ ਕੇ ਦੇਖੋ, ਲੱਖਾਂ ਬੰਦੇ ਅਪੀਅਰ ਹੁੰਦੇ, ਕਿੰਨਾ ਉਹਨਾਂ ਨੂੰ ਨੌਲੇਜ ਹੁੰਦਾ, ਪਰ ਉਹਨਾਂ ਦੀ ਕੋਈ ਲੋਕਾਂ ਪ੍ਰਤੀ ਜਵਾਬਦੇਹੀ ਨਹੀਂ ਹੁੰਦੀ, ਜਵਾਬਦੇਹੀ ਇਹਨਾਂ ਦੀ ਹੈਗੀ ਆ।
ਓਕੇ ਓਕੇ ਜੀ।
ਜੇ ਰਾਜਨੀਤਿਕ ਜਿਹੜੀ ਸਰਕਾਰਾਂ ਨੇ, ਪੋਲੀਟੀਕਲ ਸਰਕਾਰਾਂ ਨੇ ਪਾਲਿਸੀ ਬਣਾਉਣੀ ਹੁੰਦੀ ਹੈ, ਪੋਲੀਟੀਕਲ ਸਰਕਾਰਾਂ ਨਿਕੰਮੀਆਂ, ਨਲਾਇਕ ਹੈ ਜਾਂ ਉਹ ਸਮਝ ਨਹੀਂ ਹੈਗੀ, ਫਿਰ ਬਿਊਰੋਕ੍ਰੇਸੀ ਬਣਾਉਂਦੀ ਹੈ, ਉਹ ਫਿਰ ਆਪਣੇ ਹਿਸਾਬ ਨਾਲ ਬਣਾਉਂਦੀ, ਉਹਦਾ ਆਪਣਾ ਵੈਸਟ ਇੰਟਰਸਟ ਹੈਗਾ। ਪੰਜਾਬ ਦੀ ਬਿਊਰੋਕ੍ਰੇਸੀ ਇਹਨਾਂ ਦੀ ਕਿਉਂ ਪਰਵਾਹ ਕਰੂਗੀ? ਉਹ ਤਾਂ ਹੁਣ ਦਿੱਲੀ ਜਿਹੜੀ ਖਾਸ ਕਰਕੇ ਬੀਜੇਪੀ ਜਿਹੜੀ ਸੈਂਟਰ ਗਵਰਨਮੈਂਟ ਆ, ਕਿਉਂਕਿ ਸਾਰੀਆਂ ਤਾਕਤਾਂ ਉਹਦੇ ਕੋਲ ਆ। ਇੱਥੇ ਤੁਸੀਂ ਥੋੜਾ ਜਿਹਾ ਕਿਸੇ ਨੂੰ ਇਸ ਤਰੀਕੇ ਨਾਲ ਕਰਦੇ ਜੋ ਉਹ ਡੈਪੂਟੇਸ਼ਨ ਤੇ ਪਹੁੰਚ ਜਾਊਗਾ। ਉਹ ਉੱਥੋਂ ਆਪਣੇ ਜਾਂ ਇੱਕ ਉੱਥੇ ਹੋਰ ਦਿੱਲੀ ਦਰਬਾਰ ਬੈਠਾ ਵਾ, ਉਹਨੂੰ ਉਸ ਤਰੀਕੇ ਨਾਲ ਕਰ ਲਵਾ ਹੋ ਜਾਊਗਾ ਸਾਰਾ। ਤੇ ਜਦੋਂ ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਇਹ ਜਾਬਤੇ ਵਾਲੀ ਗੱਲ ਆ, ਜਾਬਤਾ ਤੇ ਜੇ ਲੱਗਣਾ ਉਸ ਸਮੇਂ ਜਾਬਤੇ ਜਾ ਕੇ ਠੀਕ ਆ, ਸਾਰਾ ਸਾਇਲੈਂਟ ਹੋ ਜਾਂਦਾ। ਬਿਊਰੋਕ੍ਰੇਸੀ ਕੋਈ ਤੁਸੀਂ ਪਾਲਿਸੀ ਮੈਟਰ ਨਹੀਂ ਬਣਾ ਸਕਦੇ, ਤੁਸੀਂ ਨਵੀਂ ਕੋਈ ਡੈਕਲੇਰੇਸ਼ਨ ਨਹੀਂ ਕਰ ਸਕਦੇ, ਤੁਸੀਂ ਜਿਹੜਾ ਹੈਗਾ ਕੋਈ ਨਵਾਂ ਪ੍ਰੋਗਰਾਮ ਨਹੀਂ ਉਹਦੇ ਵਿੱਚੋਂ ਲਿਆ ਸਕਦੇ, ਬਿਲਕੁਲ ਨਿਹੱਥੇ ਹੋ ਜਾਂਦੇ। ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ ਜਾਂ ਸੈਂਟਰ ਚੀਫ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ, ਉਹ ਸਾਰੀ ਉਹਦੀ ਕਮਾਂਡ ਥੱਲੇ ਆ ਜਾਂਦੀ ਆ। ਪਰ ਚੀਫ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੇ ਸਵਾਲ ਹੈਗੇ ਅੱਜ ਕੱਲ੍ਹ। ਬਿਹਾਰ ਦੀ ਇਲੈਕਸ਼ਨ 'ਚ ਕੀ ਹੋਇਆ, ਕਿੰਨੇ ਕਿੰਨੇ ਅਨਾਉਂਸਮੈਂਟ ਹੋ ਜਾਂਦੇ, ਪਰ ਇੱਥੇ ਉਹ ਹੋਰ ਤਰੀਕੇ ਨਾਲ ਜਿਹੜਾ ਉਹ ਕਰਨਗੇ।
ਜੀ ਜੀ ਜੀ
ਸਰਕਾਰਾਂ ਬਿਲਕੁਲ ਨਿਹੱਥੀਆਂ ਹੋ ਜਾਂਦੀਆਂ ਉਸ ਸਮੇਂ ਦੇ ਵਿੱਚ ਆਣ ਕੇ। ਪਰ ਪੁਆਇੰਟ ਇਹ ਹੈਗਾ ਵੀ ਨਿਹੱਥੇ ਹੋ ਕੇ ਇਹਨਾਂ ਦੇ 5 ਸਾਲਾਂ 'ਚ ਜੇ ਇਹਨਾਂ ਦੀ ਛੁੱਟੀ ਹੋ ਵੀ ਜਾਊਗੀ, ਪੰਜਾਬ ਦਾ ਤਾਂ ਦਰਦ ਵਧੂਗਾ ਹੀ ਨਾ, ਸਾਡੇ ਤੋਂ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੇ ਤੁਸੀਂ ਹੁਣ ਉਹ ਆ ਲੱਗ ਗਿਆ, ਨਵੇਂ ਕਿਹੜੇ ਸਿੱਧੇ ਹੈਗੇ? ਜੇ ਕੱਲ ਨੂੰ ਅਕਾਲੀ ਆ ਜਾਂਦੇ ਤੇ ਉਹਨਾਂ ਨੇ ਕਿਹੜਾ ਆਣ ਕੇ ਇੱਥੇ ਮੁੜ ਕੇ ਕਰ ਦੇਣਾ? ਉਹਨਾਂ ਦੀ ਤੁਸੀਂ ਪਾਲਿਸੀ ਵੇਖੋ ਕੀ ਹੈ, ਕੋਈ ਏਜੰਡਾ ਹੈਗਾ ਪ੍ਰੋ ਪੰਜਾਬ ਵਾਲਾ? ਕਿ ਕਾਂਗਰਸੀ ਆਪਸ ਵਿੱਚ ਜਿਹੜਾ ਹੈਗਾ ਉਹਨਾਂ ਦਾ ਕੋਈ ਸਿਰ ਮੂੰਹ ਨਹੀਂ ਬਣਦਾ ਉਹਦੇ ਚੋਂ। ਪੰਜਾਬ ਵੈਸੇ ਹੀ ਖੋਖਲਾ ਹੋ ਚੁੱਕਾ।
ਹੂੰ ਹੂੰ ਹੂੰ
ਖੋਖਲਾ ਕਿਸ ਕੰਟੈਕਸਟ ਦੇ ਵਿੱਚ? ਪਹਿਲੀ ਗੱਲ ਤੇ ਆਰਥਿਕਤਾ ਦੇ ਤੌਰ ਦੇ ਉੱਤੇ ਐਡਾ ਵੱਡਾ ਕਰਜ਼ ਇਹਦੇ ਸਿਰ ਤੇ ਪਹੁੰਚ ਗਿਆ, ਇੰਡਸਟਰੀ ਕੋਈ ਨਵੀਂ ਆ ਨਹੀਂ ਰਹੀ, ਲਾ ਐਂਡ ਆਰਡਰ ਦੀ ਸਮੱਸਿਆ ਬਹੁਤ ਸੀਰੀਅਸ ਹੈਗੀ ਆ, ਕਿਸਾਨੀ ਤੁਹਾਡੀ ਵੈਸੇ ਘਾਟੇ 'ਚ ਜਾ ਰਹੀ ਆ, ਇਹਦੇ ਨਾਲ ਵਿਦਿਆ ਤੁਹਾਡੀ ਬਿਲਕੁਲ ਦਿਨੋਂ ਦਿਨ ਪ੍ਰਾਈਵੇਟ ਹੱਥਾਂ 'ਚ ਜਾ ਰਹੀ ਆ। ਜੋ ਪਬਲਿਕ ਸਿਸਟਮ ਦੇ ਵਿੱਚ ਲੋਕੀ ਪੜ੍ਹਦੇ ਸੀਗੇ, ਕਿਹੜੇ ਰਹਿ ਜਾਣਗੇ ਫਿਰ ਉੱਥੇ? ਆਮ ਮਾਤੜਾਂ ਦੇ ਲੋਕ ਰਹਿ ਜਾਣਗੇ। ਜਾਂ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਦੇਖੋ, ਜਾ ਕੇ ਦੇਖੋ, ਸਾਰੇ ਬੱਚੇ ਗਰੀਬ ਘਰਾਂ ਦੇ ਆਉਂਦੇ ਆ। ਇੱਥੇ ਹੁਣ ਯੂਨੀਵਰਸਿਟੀ ਦੀ ਵੀ ਇਦਾਂ ਹੋ ਚੁੱਕੀ ਇਸ ਸਮੇਂ 'ਚ, ਯੂਨੀਵਰਸਿਟੀਆਂ ਆਉਂਦੀਆਂ, 19-20 ਯੂਨੀਵਰਸਿਟੀਆਂ ਪ੍ਰਾਈਵੇਟ ਖੋਲ ਕੇ ਬੈਠੇ, ਜਿਹਨੂੰ ਜੀ ਕਰਦਾ ਉਹ ਯੂਨੀਵਰਸਿਟੀ ਦੇਣ ਡੇ ਉਹਦੇ ਵਿੱਚੋਂ ਕਰਕੇ। ਪਬਲਿਕ ਜਿਹੜਾ ਖਰਚਾ ਘਟਾ ਦੇਣਗੇ ਤੇ ਇਹਦਾ ਮਤਲਬ ਵੱਖਰੀ ਕਿਸਮ ਦਾ ਮਾਹੌਲ ਪੈਦਾ ਹੋਊਗਾ। ਨੌਕਰੀ ਤੁਹਾਡੇ ਕੋਲ ਕੋਈ ਨਹੀਂ ਹੈ। ਜੇ ਤੁਸੀਂ ਨੌਕਰੀ ਦਿੰਦੇ ਜੋ ਤੇ ਉਹ ਪੰਜਾਬ ਦੇ ਅੱਗੇ ਪਹਿਲੋਂ ਫਿਕਸ ਤੇ ਦੇਣ ਡਿਆ ਵਾ, ਸਰਕਾਰ ਫਿਕਸ ਤੇ ਦੇਣ ਡਈ ਆ, ਤੇ ਪ੍ਰਾਈਵੇਟ ਵਾਲਾ ਕੀ ਦਊ ਉਹਦੇ ਵਿੱਚੋਂ ਕਰਕੇ? ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਕੋਈ ਮੁੱਦਾ ਪਾਸੇ ਹੱਲ ਹੁੰਦਾ ਹੀ ਨਹੀਂਗਾ। ਤੇ ਇਸ ਕਰਕੇ ਇਹਦੇ ਵਿੱਚ ਜੇ ਉਹ ਲੱਗ ਜਾਂਦਾ, ਆਪਣਾ ਦੂਸਰਾ ਕੋਡ ਲੱਗ ਜਾਂਦਾ ਵਾ, ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਾਂ ਤਾਂ ਹੋਵੇ ਨਾ ਪਹਿਲੋਂ ਬਹੁਤ ਸਾਰੇ ਕੰਮ ਹੋ ਰਹੇ ਆ, ਲੋਕ ਭਲਾਈ ਦੇ ਕੰਮ ਹੋ ਰਹੇ ਆ, ਜਾਂ ਲੋਕਾਂ ਦੀ ਜਿਹੜੀ ਹੈਗੀ ਐਸਪੀਰੇਸ਼ਨ ਤੇ ਪਹੁੰਚਣ ਦੇ ਕੰਮ ਹੋ ਰਹੇ, ਉਹ ਤਾਂ ਗੱਲ ਕੋਈ ਹੋ ਨਹੀਂ ਰਹੀ ਉਹਦੇ ਵਿੱਚੋਂ। ਟਾਈਮ ਪਾਸ ਹੋ ਰਿਹਾ ਵਾ, ਹੈਂ। ਉਹਦੀ ਸਗੋਂ ਰਾਦਰ ਹੋਰ ਮੁੱਦੇ ਨਵੇਂ ਦਿਨੋਂ ਦਿਨ ਕੰਪਲੈਕਸ ਹੋਈ ਜਾਂਦੇ ਆ। ਜੇ ਕੋਈ ਬੋਲਦਾ, ਉਹਨੂੰ ਰਜ਼ਿਸਟ ਕੀਤਾ ਜਾਂਦਾ ਹੈ, ਸਵਾਲ ਕਰਨਾ ਬੰਦ ਕਰ ਦਿੱਤਾ। ਪਾਵਰਾਂ ਸਾਰੀਆਂ ਹੁਣ ਪੰਚਾਇਤਾਂ ਹੈਗੀਆਂ ਵਾ ਜਾਂ ਮਿਊਨਿਸਪਲ ਕਮੇਟੀ ਆ ਜਾਂ ਕਾਰਪੋਰੇਸ਼ਨ, ਕੋਲ ਪਾਵਰ ਕਿੱਥੇ ਹੈਗੀ? ਤੁਸੀਂ ਰਿਸੋਰਸਸ ਨਹੀਂ ਦਿੰਦੇ ਉਹਨਾਂ ਨੂੰ। ਪੰਚਾਇਤਾਂ ਤੋਂ ਵੱਖਰਾ ਪੈਸਾ ਲਈ ਆਉਂਦੇ ਜੋ। ਕੰਮ ਚਲਾਉਣ ਲਈ ਤੁਹਾਨੂੰ ਆਪਣੀਆਂ ਜ਼ਮੀਨਾਂ ਵੇਚਣੀਆਂ ਪੈ ਰਹੀਆਂ ਵਾ, ਜਾਂ ਉਹਨਾਂ ਨੂੰ ਗਹਿਣੇ ਪਾਉਣੀਆਂ ਪੈ ਰਹੀਆਂ ਵਾ, ਜਾਂ ਲੋਕਾਂ ਨੂੰ ਲਾਲਚ ਕਰਕੇ ਤੁਸੀਂ ਉਹਨਾਂ ਕੋਲ ਜ਼ਮੀਨਾਂ ਲੈ ਕੇ ਗਾਂਹ ਫਿਰ ਅਗਲੇ ਪਾਸੇ ਵੰਡ ਰਹੇ ਜੋ। ਤੁਹਾਡਾ ਇੰਟਰਸਟ ਹੀ ਸਾਰਾ ਇਹ ਬਣ ਗਿਆ ਉਹਦੇ ਵਿੱਚੋਂ। ਤਾਂ ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਵਾ, ਉਹਦਾ ਖਾਸ ਕਰਕੇ ਜਿਹੜੇ ਪਹਿਲੇ 3-4 ਸਾਲ ਹੁੰਦੇ, ਬਹੁਤ ਇੰਪੋਰਟੈਂਟ ਹੁੰਦੇ ਆ। ਜੇ ਉਹਨਾਂ ਨੇ 4 ਸਾਲ ਚੰਗਾ ਕੰਮ ਕੀਤਾ ਹੋਵੇ, ਪੰਜਵੇਂ 'ਚ ਉਹਦੀ ਕੰਟੀਨਿਊਟੀ ਹੋਣੀ ਆ, ਫਿਰ ਬਹੁਤਾ ਫਰਕ ਨਹੀਂ ਪੈਂਦਾ, ਲੋਕੀ ਆਪਣੇ ਤੌਰ ਤੇ ਕਰ ਦਿੰਦੇ ਆ। ਪਰ ਪੰਜਾਬ ਦਾ ਤੇ ਬਿਲਕੁਲ ਦੂਸਰੇ ਪਾਸੇ ਵਾਲਾ। ਇਸੇ ਕਰਕੇ ਤੁਸੀਂ ਦੇਖੋ, ਜਦੋਂ ਕੋਡ ਲੱਗੂਗਾ, ਲੋਕਾਂ ਦਾ ਗੁੱਸਾ, ਰਾਜਨੀਤਿਕ ਗੁੱਸਾ ਇਸ ਸਰਕਾਰ ਦੇ ਖਿਲਾਫ ਕਿੱਦਾਂ ਮਤਲਬ ਸਾਹਮਣੇ ਆਊਗਾ। ਜਿਹੜੇ ਲੋਕ ਨਹੀਂ ਬੋਲਦੇ, ਕਿਉਂਕਿ ਉਸ ਸਮੇਂ ਨਾ ਪੁਲਿਸ ਇਹਨਾਂ ਦੇ ਹੱਥ ਵਿੱਚ ਹੁੰਦੀ ਆ, ਨਾ ਇਹ ਕਿਸੇ ਤੇ ਝੂਠੇ ਕੇਸ ਬਣਾ ਸਕਦੇ ਆ, ਨਾ ਇਹ ਪੱਤਰਕਾਰਾਂ ਨੂੰ ਡਰਾ ਸਕਦੇ ਆ, ਨਾ ਕਿਸੇ ਹੋਰ ਨੂੰ ਦਬਕਾ ਮਾਰ ਸਕਦੇ ਆ। ਫਿਰ ਤੇ ਇਹ ਨਿਹੱਥੇ ਹੁੰਦੇ, ਰਾਦਰ ਇਹਨਾਂ ਨੂੰ ਲੋੜ ਹੁੰਦੀ ਵੀ ਲੋਕਾਂ ਦੇ ਵਿੱਚ ਜਾਇਆ ਜਾਵੇ।
ਖੈਰ, ਕੋਡ ਆਫ ਕੰਡਕਟ ਦੇ ਇਰਦ ਗਿਰਦ ਜਿਹੜਾ ਮਾਮਲਾ ਤੁਰਿਆ ਸੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਤਾਂ ਬੜਾ ਵੱਡਾ ਦਰਦ ਜਿਹੜਾ ਪੰਜਾਬ ਦਾ ਜਿਹੜਾ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਦਰਸ਼ਕਾਂ ਸੁਨੇਹਾ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਤੁਹਾਡਾ ਧੰਨਵਾਦ ਤੇ ਦਰਸ਼ਕਾਂ ਸੁਨੇਹਾ ਦੱਸ ਦਈਏ ਕਿ ਅਗਲਾ ਪ੍ਰੋਗਰਾਮ ਬੜਾ ਇਸੇ ਤਰ੍ਹਾਂ ਦਾ ਦਿਲਚਸਪ ਲੈ ਕੇ ਫਿਰ ਹਾਜ਼ਰ ਹੋਵਾਂਗੇ।
e-Mission Punjabi.